ਕੀ ਹੋ ਗਿਆ ਪੁੱਤ, ਐ ਕਿਉਂ ਕਰੀ ਜਾਂਦਾ ਹੈ? ਹੈਂ, ਕੀ ਹੋ ਗਿਆ? ਰੋਈ ਕਦੋਂ ਜਾਂਦੇ ਹੋ? ਹੈ, ਕੀ ਹੋ ਗਿਆ? ਹਾਂ ਹਾਂ, ਕੋਈ ਨਾ ਪੁੱਤ, ਹਾਂ ਦੱਸੋ।
ਲੈ ਸਾਰਾ ਦਿਨ ਇਹਨਾਂ ਨੂੰ ਹੀ ਚੱਕ ਕੇ ਬੈਠੀ ਰਿਹਾ ਕਰ, ਐ ਨੀ ਵੀ ਟਾਈਮ ਨਾਲ ਕੋਈ ਕੰਮ ਨਿਬੇੜ ਲਾ।
ਮੰਮੀ ਆ ਕੰਦਾ ਰੋਈ ਜਾਂਦਾ ਸੀਗਾ, ਮਸਾਂ ਇੱਧਰ ਲੈ ਕੇ ਆਈ ਹਾਂ, ਹੁਣ ਚੁੱਪ ਹੋਇਆ ਮਾੜਾ ਜਿਹਾ।
ਹੁਣ ਤਾਂ ਚੁੱਪ ਹੋ ਗਿਆ ਨਾ, ਜੇ ਕੰਮ ਨਿਬੇੜ ਲਾ ਕੋਈ।
ਉਹ ਫੇਰ ਰੋਣ ਲੱਗ ਜੂਗਾ, ਪਾਸੇ ਤਾਂ ਹੋਣ ਨਹੀਂ ਦਿੰਦਾ ਮਾਂ ਜਮਾਂ ਵੀ।
ਕਿ ਕਿਧਰੇ ਨਹੀਂ ਰੋਂਦਾ, ਇਹਨੂੰ ਮੈਨੂੰ ਫੜਾ ਦੇ।
ਮਾਂ ਕੰਮ ਤਾਂ ਸਾਰੇ ਕਰ ਲਏ ਸੀ, ਥੋੜਾ ਜਿਹਾ ਕੰਮ ਰਹਿ ਗਿਆ ਸੀਗਾ।
ਬਸ ਕੰਮ ਤੋਂ ਟਲਦੀ ਬੈਠੀ ਰਿਹਾ ਕਰ, ਲਾ ਕੇ ਜਵਾਕਾਂ ਦਾ ਪੱਜ।
ਅੱਗੇ ਕਿਹੜਾ ਮਾਂ ਕਦੇ ਕੀਤੇ ਨਹੀਂ ਹੈਗੇ ਕੰਮ।
ਹਾਂ
ਤੁਸੀਂ ਐਂ ਕਿਉਂ ਕਰਨ ਲੱਗ ਜੰਨੇ ਹੋ? ਹੁਣ ਜਵਾਕਾਂ ਵੱਲ ਵੀ ਤਾਂ ਦੇਖਣਾ ਹੀ, ਇਹਨਾਂ ਨੂੰ ਕੌਣ ਸਾਂਭੂਗਾ ਮੇਰੇ ਤੋਂ ਬਿਨਾਂ?
ਆਹੋ, ਤਾਂ ਇੱਥੋਂ ਬਿਨਾਂ ਤਾਂ ਕਾਹਨੂੰ ਕੋਈ, ਬਾਕੀ ਤਾਂ ਸਾਰੇ ਘਰ ਚ ਆਏ ਆ ਜਿਵੇਂ ਦੇ ਦੁਸ਼ਮਣ ਤੁਰੇ ਫਿਰਦੇ ਹੁੰਦੇ ਆ।
ਮੰਮੀ ਫਿਰ ਜਦੋਂ ਰੋਂਦਾ ਹੁੰਦਾ ਉਦੋਂ ਕੋਈ ਨੇੜੇ ਨਹੀਂ ਆਉਂਦਾ ਇਹਨਾਂ ਦੇ ਜਵਾਕਾਂ ਦੇ।
ਬਸ ਤੇ ਸਭ ਬੁਲਾ ਲਾ ਜਿੰਨਾ ਮਰਜੀ, ਉਹਦੇ 'ਚ ਨਹੀਂ ਫਰਕ ਪੈਣ ਦਿੰਦੀ।
ਬਸ ਮੈਂ ਤੈਨੂੰ ਤਾਂ ਐਂ ਵਿੱਚ ਤੇ ਪਰ ਲੜਾਈ ਪਈ ਜਾ ਰਹੇ ਘਰੇ।
ਹਾਂ
ਕੀ ਹੋ ਗਿਆ? ਕਿਉਂ ਬੋਲੀ ਜਾਂਦੇ ਹੋ?
ਹੋਣਾ ਕੀ ਆ ਭਾਈ, ਮੈਨੂੰ ਐ ਕਹੇ ਵੇਲੇ ਸਿਰ ਕੰਮ ਨਿਬੇੜ ਲਿਆ ਕਰ। ਇੱਕ ਕੰਮ ਕਰੂਗੀ ਘੰਟਾ ਜਵਾਕਾਂ ਨੂੰ ਲੈ ਕੇ ਬਹਿ ਜਾਂਦੀ ਐ, ਥੋੜੀ ਕੰਮ ਨਿਬੜਦੇ ਆ ਫਿਰ।
ਹੁਣ ਕਦੋਂ ਦਾ ਰੋਈ ਜਾਂਦਾ ਸੀਗਾ, ਮਸਾਂ ਚੁੱਪ ਕਰਾਇਆ ਇੱਧਰ ਲਿਆ ਕੇ।
ਕੀ ਹੋ ਗਿਆ ਪੁੱਤ ਓਏ? ਹੈ, ਕੀ ਹੋ ਗਿਆ?
ਕੀ ਪਤਾ ਕੀ ਹੋ ਗਿਆ ਇਹਨੂੰ ਹੁਣ।
ਹਾਂ, ਮੰਮਾ ਬੈਠੀ ਐ, ਦੱਸੋ ਕੀ ਲੈਣਾ?
ਹੂੰ
ਚੱਲ ਕੋਈ ਨਾ ਬੇਬੇ, ਐਵੇਂ ਨਾ ਲੜਿਆ ਕਰ ਹੁਣ, ਕੱਲੀ ਹੈਗੀ ਆ ਇਹ, ਹੈ ਕੀ ਕੁਛ ਕਰੇ ਹੁਣ, ਜਵਾਕਾਂ ਨੂੰ ਸਾਂਭੇ ਕੀ ਕਰੇ, ਨਵਾਇਆ ਵੀ ਨਹੀਂ ਗਿਆ ਜਵਾਕ ਇਹ ਤਾਂ, ਤੂੰ ਆਪ ਦੇਖ ਲੈ।
ਫਿਰ ਉਹੀ ਤਾਂ ਹੈ, ਜੇ ਵੇਲੇ ਸਿਰ ਕੰਮ ਨਿਬੇੜੂਗੀ ਭਾਈ ਤਾਂ ਹੀ ਟਾਈਮ ਨਾਲ ਜਵਾਕਾਂ ਨੂੰ ਨਿਭਾਊਗੀ। ਜਦੋਂ ਆਪਾਂ ਬੈਠੇ ਹੀ ਰਹਿਣਾ ਫਿਰ ਜਵਾਕਾਂ ਨੂੰ ਕੋਈ ਗਵਾਂਢੀ ਥੋੜੀ ਨਿਭਾ ਕੇ ਜਾਊਗਾ।
ਨਾ ਮੈਂ ਕਿੱਧਰ ਕਿੱਧਰ ਹੋਵਾਂ, ਪਸ਼ੂਆਂ ਵੱਲ ਹੋਵਾਂ ਕਿ ਜਵਾਕਾਂ ਵੱਲ ਹੋਵਾਂ ਕਿ ਕ- ਰਸੋਈ ਵਾਲੇ ਕੰਮ ਨਿਬੇੜਾਂ?
ਹਾਂ ਹੁਣ ਦੁਨੀਆ ਕਾਹਨੂੰ ਕੋਈ ਕੰਮ ਕਰਦੀ ਹੈਗੀ।
ਚੱਲ ਕੋਈ ਗੱਲ ਨਹੀਂ ਬੇਬੇ, ਫਿਰ ਤੂੰ ਹੱਥ ਵਟਾ ਦਿਆ ਕਰ।
ਹਾਂ, ਇਹਨਾਂ ਨੂੰ ਤਾਂ ਹੁਣ ਇਕੱਲੇ ਇਕੱਲੇ ਕੰਮ ਵਾਸਤੇ ਤੈਨੂੰ ਫਿਰ ਨੌਕਰ ਨਾ ਲਾ ਦਿਆਂ ਮੈਂ।
ਮੇਰੀ ਗੱਲ ਸੁਣ ਬੇਬੇ, ਹੁਣ ਸਾਰੇ ਕੰਮ ਇਹ ਕਰੀ ਜਾਊਗੀ, ਤੂੰ ਹੱਥ ਵਟਾ ਦਿਆ ਕਰ ਮਾੜਾ ਮੋਟਾ ਤਾਂ ਇਹਦੇ ਨਾਲ।
ਫਿਰ ਜਿੰਨਾ ਕੁ ਮੈਂ ਇੱਥੋਂ ਹੁੰਦਾ ਮੈਂ ਵੀ ਕਰਦੀ ਆ ਭਾਈ।
ਕੀ ਕੀਤਾ ਮਾਂ ਤੂੰ ਤੜਕੇ ਦਾ ਦੱਸ ਕੀ ਕੀਤਾ ਤੂੰ?
ਲੈ ਕੰਮ ਕਰਦੀ ਆ ਮੇਰੀ ਜੁੱਤੀ, ਹੁਣ ਸਾਰੀ ਉਮਰ ਮੈਂ ਹੀ ਕੰਮ ਕਰੀ ਜਾਵਾਂ।
ਉਹ ਫਿਰ ਉਹ ਵੀ ਕਿੰਨਾ ਕਰਦੀ ਆ ਮਾਂ।
ਹਾਂ, ਮੇਰਾ ਨਹੀਂ ਹੁਣ ਹੱਕ ਬਣਦਾ ਹੈਗਾ ਕੰਮ ਕਰਨ ਦਾ, ਸਮਝ ਗਿਆ? ਉਹਦੀ ਬੋਲੀ ਬੋਲਦਾ ਹੈਗਾ।
ਬੇਬੇ ਕਰ ਲੂਗੀ ਕੰਮ, ਇਹ ਵੀ ਕਰੀ ਜਾਂਦੀ ਰਹਿੰਦੀ ਆ ਕੰਮ ਸਾਰਾ ਦਿਨ। ਮੈਂ ਤਾਂ ਕਦੇ ਦੇਖਿਆ ਨਹੀਂਗਾ ਵੀ ਇਹ ਟਿਕ ਕੇ ਬੈਠੀ ਆ ਕਿਸੇ ਥਾਂ ਤੇ। ਦੋ ਮਿੰਟ ਬਹਿੰਦੀ ਆ ਉਦੋਂ ਤੂੰ ਨਹੀਂ ਬਹਿਣ ਦਿੰਦੀ।
ਮੇਰੀ ਗੱਲ ਸੁਣ ਲਾ, ਐਵੇਂ ਨਾ ਇਹਦੇ ਮਗਰ ਲੱਗਿਆ ਕਰ। ਪਹਿਲਾਂ ਉਹਦੇ ਮਗਰ ਲੱਗ ਕੇ ਕੀ ਖੱਟ ਲਿਆ ਤੈਂ, ਦੱਸੀ ਮੈਨੂੰ।
ਹੁਣ ਮੈਨੂੰ ਬੇਬੇ ਕੀ ਪਤਾ ਸੀ, ਤੈਨੂੰ ਮੈਂ ਰੋਜ਼ ਕਹਿਣਾ, ਠੀਕ ਹੈ, ਵੀ ਮੈਨੂੰ ਕਿਹੜਾ ਪਤਾ ਸੀ, ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਕਿਉਂ ਲੈ ਕੇ ਆਉਂਦਾ ਉਹਨੂੰ ਇੱਥੇ।
ਫਿਰ ਮੈਂ ਉਹੀ ਤਾਂ ਕਹਿਣੀ ਵੀ ਜਿਵੇਂ ਮੈਂ ਬੋਲਦੀ ਆ ਇਹਨਾਂ ਨਾਲ, ਮੈਨੂੰ ਸਾਰਾ ਪਤਾ ਵੀ ਇਹਨਾਂ ਨੂੰ ਕਿਵੇਂ ਰੱਖਣਾ ਹੈਗਾ, ਨਾ ਉੱਤੋਂ ਦੀ ਹੋਇਆ ਕਰ ਤੂੰ।
ਓਏ ਇਹ ਕਦੇ ਬੋਲੀ ਹੈ? ਕਦੇ ਉੱਚੀ ਆਵਾਜ਼ 'ਚ ਬੋਲੀ ਹੈ ਆਪਾਂ ਨੂੰ? ਹੈ, ਕਰੀ ਤਾਂ ਜਾਂਦੀ ਹੈ ਸਾਰਾ ਕੰਮ।
ਹਾਂ, ਤੇਰੇ ਆਖੇ ਨਹੀਂ ਬੋਲੀ। ਹਾਂ, ਤੂੰ ਤਾਂ ਬਾਹਰੇ ਫਿਰਦਾ ਹੁੰਦਾ ਹੈਗਾ, ਜੇ ਇੱਕ ਗੱਲ ਕਹਿਣੀ ਨਾ ਉਹਦੇ ਚਾਰ ਜਵਾਬ ਸੁਣ ਆਉਂਦੀ ਹੈ ਮੈਨੂੰ।
ਉਹ ਫਿਰ ਜੇ ਆਪਾਂ ਪਹਿਲਾਂ ਕੀਤੀਆਂ ਨੇ ਤਾਂ ਸੁਣਾਉਂਦੀ ਹੈ ਬੇਬੇ। ਮੈਂ ਤੈਨੂੰ ਤਾਂ ਕਹਿਣਾ ਵੀ ਹੁਣ ਜੇ ਉਹ ਦੋ ਕੰਮ ਕਰਦੀ ਆ, ਦੋ ਤੂੰ ਕਰ ਲਿਆ ਕਰ, ਕੰਮ ਛੇਤੀ ਨਿਬੜ ਜਾ ਕਰੂਗਾ ਇੱਕ ਦੂਜੇ ਨਾਲ ਬਹਿਸਣ ਨਾਲੋਂ।
ਹਾਂ, ਇਹਨੂੰ ਮਹਾਰਾਣੀ ਬਣਾ ਕੇ ਬਿਠਾ ਦੇ।
ਉਹ ਮਹਾਰਾਣੀ ਵਾਲੀ ਕਿਹੜੀ ਗੱਲ ਹੈ ਬੇਬੇ, ਇਹਨੇ ਸੁੱਖ ਕਦੋਂ ਦੇਖਿਆ?
ਹਾਂ
ਮੈਂ ਤੈਨੂੰ ਤਾਂ ਕਹਿਣਾ ਵੀ ਹੁਣ ਇਹਦਾ ਟਾਈਮ ਆਇਆ, ਹੁਣ ਸੁੱਖ ਦੇਖ ਲੈਣ ਦੇ, ਕੁਛ ਨਹੀਂ ਹੁੰਦਾ।
ਹਾਂ, ਅੱਛਾ ਮੈਂ ਸੁੱਖ ਕਦੋਂ ਦੇਖਣਾ ਫਿਰ? ਏਦੂੰ ਪਹਿਲਾਂ ਮੈਂ ਵੀ ਬਥੇਰੇ ਕੰਮ ਕੀਤੇ ਆ, ਹੁਣ ਮੈਂ ਇਹਦੇ ਮੂਹਰੇ ਨੌਕਰ ਲੱਗ ਜਾ।
ਉਹ ਨੌਕਰ ਲੱਗਣ ਨੂੰ ਕੌਣ ਕਹਿੰਦਾ ਬੇਬੇ, ਆਪਣੇ ਘਰ ਦਾ ਹੀ ਕੰਮ ਹੈ। ਜਾਂ ਤੂੰ ਐਂ ਕਹਦੇ ਫਿਰ ਮੈਂ ਨੌਕਰਾਣੀ ਲੈ ਆਉਣਾ ਕੋਈ।
ਹਾਂ ਲੈ ਆ, ਕੱਲੇ ਕੱਲੇ ਕੰਮ ਨੂੰ ਲਾ ਦੇ ਨੌਕਰਾਣੀਆਂ ਇਹਨੂੰ।
ਹੈ ਫਿਰ ਆਲੇ ਐਂ ਕਰਨ ਲੱਗ ਜਾਂਦੇ ਆ, ਬੇਬੇ ਦੋ ਪੈਸੇ ਲਾਉਣੇ ਨਹੀਂ ਪਤਾ ਨਹੀਂ ਫਿਰ ਕਰਨਾ ਇੰਨੇ ਪੈਸਿਆਂ ਦਾ ਕਰਨਾ ਕੀ ਹੈ?
ਹਾਂ, ਸਿਰ ਚੜਾ ਲਾ। ਸਮਝ ਤਾਂ ਆਉਂਦੀ ਨਹੀਂ ਕੋਈ ਗੱਲ ਵੀ ਮਾਂ ਕਿਉਂ ਸਮਝਾਉਂਦੀ ਐ, ਉੱਤੋਂ ਦੀ ਹੋ ਕੇ ਚੱਲਦਾ ਹਲੇ।
ਇਹਦਾ ਬਾਪੂ ਪੈਸੇ ਜੋੜ ਕੇ ਗਿਆ, ਕਿਸੇ ਪਾਸੇ ਲਾਉਣਾ ਤਾਂ ਹੈਗਾ ਹੀ ਆ।
ਹਾਂ, ਅੱਗ ਲਾ ਦੇ ਪੈਸਿਆਂ ਨੂੰ ਧਰ ਕੇ, ਜਿਆਦੇ ਨੇ ਤੇਰੇ ਕੋਲੇ ਪੈਸੇ, ਕਾਹਨੂੰ ਦੁਨੀਆ ਕੋਲੇ ਹੋਰ ਪੈਸਾ ਹੈ।
ਧਰ ਕੇ ਅੱਗ ਲਾ ਦੇ। ਜੇ ਉਹ ਤੇ ਜੇ ਉਹ ਆਪਾਂ ਨੂੰ ਜ਼ਹਿਰ ਪਾ ਕੇ ਤੇ ਲਈ ਜਾਂਦੀ ਸਾਰਾ ਕੁਝ ਲੁੱਟ ਕੇ, ਫਿਰ ਦੱਸ ਕੀ ਕਰ ਲੈਂਦੀ ਤੂੰ?
ਹਾਂ,
ਫਿਰ ਰੋਕ ਲੈਂਦੀ।
ਚੱਲ ਚੰਗਾ, ਬਸ ਤੇਰੇ ਮੂਹਰੇ ਹੱਥ ਬੰਨੇ, ਮੇਰਾ ਨਾ ਦਿਮਾਗ ਖਾ।
ਮੈਂ ਤੈਨੂੰ ਮੈਂ ਬੇਬੇ ਤੈਨੂੰ ਐਂ ਕਹਿਣਾ, ਠੀਕ ਹੈ, ਵੀ ਕੁਛ ਨਹੀਂ ਹੁੰਦਾ। ਇਹ ਨਾਲ ਵਧੀਆ ਨੂੰਹ ਸੱਸ ਵਾਂਗੂ ਵਰਤਣ ਦੀ ਬਜਾਏ ਤੂੰ ਜਮਾ ਆਪਦੀ ਧੀ ਬਣਾ ਕੇ ਰੱਖ ਲੈ, ਚੰਗੀ ਰਹੇਗੀ। ਜੇ ਗਾਹਾਂ ਰੋਟੀ ਖਾਣੀ ਆ, ਨਹੀਂ ਰੋਟੀ ਨਹੀਂ ਦੇਣੀ ਇਹਨੇ।
ਜੇ ਮੈਂ ਧੀ ਬਣਾ ਕੇ ਰੱਖਣਾ ਹੁੰਦਾ ਨਾ ਇਹਨੂੰ, ਹੁਣ ਨੂੰ ਮੇਰੇ ਸਿਰ 'ਚ ਗਲੀਆਂ ਕਰਦੀ ਇਹ।
ਚੰਗਾ ਬੇਬੇ, ਪਤਾ ਨਹੀਂ ਤੇਰੇ ਦਿਮਾਗ ਨੂੰ ਕੀ ਹੋਇਆ, ਇੱਕ ਨਹੀਂ ਸੁਣਦੀ ਮੇਰੀ।
ਹਾਂ, ਦਿਮਾਗ ਤੇਰੇ ਤੇ ਫੁੱਟਿਆ ਠੀਕਰਾ, ਪਤਾ ਨਹੀਂ ਕੀ ਮੁੱਦਾ ਵੱਜਿਆਗਾ।
ਨਾ ਪੁੱਤ, ਤੂੰ ਐਂ ਨਾ ਕਰ, ਮੇਰੀ ਧੀ ਦਾ ਕੀ ਬਣੂਗਾ ਜੇ ਤੂੰ ਐਂ ਕਰੇਂਗਾ?
ਤੁਹਾਨੂੰ ਸਿੱਧੀ ਜੀ ਗੱਲ ਮੈਂ ਇੱਕ ਵਾਰੀ ਦੱਸਤੀ ਕਿ ਮੈਨੂੰ ਤਲਾਕ ਚਾਹੀਦਾ। ਤਲਾਕ ਦੇ ਪੇਪਰ ਤੁਹਾਡੇ ਕੋਲੇ ਆ ਜਾਣਗੇ ਤੇ ਚੁੱਪਚਾਪ ਨਾ ਬੁਲਬੁਲ ਤੋਂ ਸਾਈਨ ਕਰਾ ਦਿਓ। ਲੱਗੀ ਸਮਝ?
ਪੁੱਤ ਬਣ ਕੇ ਮੈਂ ਤੇਰੇ ਪੈਰੀ ਹੱਥ ਲਾ ਦਨੀ ਆ, ਇਹ ਕਹਿਰ ਨਾ ਕਮਾ ਮੇਰੀ ਧੀ ਤੇ।
ਨਾ ਤੁਸੀਂ ਕਹਿਰ ਕਮਾਉਣ ਤੋਂ ਪਹਿਲਾਂ ਸੋਚਿਆ ਸੀਗਾ? ਤੇਰੀ ਕੁੜੀ ਨੇ ਸੋਚਿਆ ਸੀ ਜ਼ਹਿਰ ਮਿਲਾਉਣ ਵੇਲੇ? ਤੈਨੂੰ ਮੈਂ ਇੱਕ ਗੱਲ ਕਹੀ ਤੀ ਕਿ ਚੁੱਪਚਾਪ ਸਾਈਨ ਕਰਵਾ ਦੀ, ਨਹੀਂ ਮੈਨੂੰ ਇੱਥੇ ਆ ਕੇ ਕਰਵਾਉਣੇ ਆਉਂਦੇ ਆ। ਲੱਗੀ ਸਮਝ?
ਪੁੱਤ ਬਣ ਕੇ ਜਿਹੜੀ ਉਹਦੀ ਗਲਤੀ ਕਰੀ ਐ, ਉਹਦੀ ਮਾਫੀ ਮੈਂ ਮੰਗਦੀ ਐ। ਕੋਈ ਗੱਲ ਨਹੀਂ, ਨਿਆਣੀ ਸੀ ਉਹ।
ਆ ਮੇਰੇ ਮੂਹਰੇ ਨਾ ਆ ਲੈ ਲੈ ਨਾ ਕਰੋ। ਸਿੱਧੀ ਜਿਹੀ ਗੱਲ ਮੈਂ ਤੁਹਾਨੂੰ ਦੱਸਤੀ ਵੀ ਚੁੱਪਚਾਪ ਸਾਈਨ ਕਰਵਾ ਦਿਓ। ਬਾਹਲੀਆਂ ਗੱਲਾਂ ਮੈਨੂੰ ਆਉਂਦੀਆਂ ਨਹੀਂ ਆ। ਨਹੀਂ ਪੁਲਿਸ ਨੂੰ ਨਾਲ ਮੈਂ ਲੈ ਕੇ ਆਉਂਗਾ ਤੇ ਜਮਾ ਅੰਦਰ ਕਰਾ ਦੂੰਗਾ, ਫਿਰ ਝਾਕੀ ਜਾਓਗੇ ਬੈਠੇ ਤੇ।
ਪੁੱਤ ਬਣ ਕੇ ਮਿੰਨਤਾਂ ਹੀ ਕਰਦੀਆਂ ਮੈਂ ਤੇਰੀਆਂ, ਐਡਾ ਕਹਿਰ ਨਾ ਕਮਾ ਤੂੰ ਮੇਰੀ ਧੀ ਤੇ। ਹੁਣ ਕੀ ਬਣੂਗਾ ਮੇਰੀ ਧੀ ਦਾ ਜੇ ਉਹਨੇ ਤਲਾਕ ਦੇਤਾ? ਕੁਛ ਤਾਂ ਸੋਚਣਾ ਪਊਗਾ ਮੈਨੂੰ। ਕਰਦੀ ਆ ਰਾਜਪਾਲ ਨਾਲ ਗੱਲ। ਚੱਕ ਲੈ ਫੋਨ। ਹਾਂ ਰਾਜਪਾਲ, ਸਤਿ ਸ੍ਰੀ ਅਕਾਲ। ਮੇਰੀ ਗੱਲ ਸੁਣ, ਲਾਡੀ ਤਲਾਕ ਮੰਗਦਾ ਬੁਲਬੁਲ ਤੋਂ। ਹਾਂ ਤਲਾਕ। ਤੂੰ ਹੈ ਕਿੱਥੇ ਐ? ਚੱਲ ਠੀਕ ਹੈ ਫਿਰ, ਤੂੰ ਮੇਰੇ ਕੋਲੇ ਆ ਕੇ ਜਾ, ਆਪਾਂ ਕੋਈ ਸਕੀਮ ਲੜਾਉਣੇ ਆ। ਨਾ ਐਂ ਕਿਵੇਂ ਮੇਰੀ ਧੀ ਨੂੰ ਤਲਾਕ ਦੇ ਦੂਗਾ ਉਹ? ਚੰਗਾ ਠੀਕ ਆ, ਆ ਜਾ ਫਿਰ। ਕੋਈ ਨਾ, ਇਹਦਾ ਤਾਂ ਮੈਂ ਕਰਦੀ ਆ ਕੰਮ। ਐਡੀ ਹਿੰਮਤ ਵੀ ਇਹ ਮਨਿੰਦਰ ਨੂੰ ਵਸਾ ਲੂ ਤੇ ਮੇਰੀ ਧੀ ਨੂੰ ਤਲਾਕ ਦੇ ਦੂ।
ਸਬਜ਼ੀ ਵੀ ਸਾਰੀ ਖਰਾਬ ਜੀ ਹੋਈ ਪਈ ਐ ਤੇ ਲੱਗਿਆ ਕਿਉਂ ਨਹੀਂ ਕੁਛ?
ਆਹ ਫਿਰਦੀ ਆ ਮਨਿੰਦਰ,
ਉਹ ਵੀ ਸੁੱਕ ਗਈ।
ਕਰਾਂ ਗੱਲ। ਮਨਿੰਦਰ,
ਹਾਂਜੀ।
ਕੀ ਕਰਦੀ ਆ?
ਕੁਛ ਨਹੀਂ, ਮੈਂ ਸਬਜ਼ੀ ਦੇਖਦੀ ਸੀ, ਮੈਂ ਕਿਹਾ ਚੱਲ ਕੋਈ ਲੱਗੀ ਹੋਊਗੀ ਬਣਾ ਲੂੰਗਾ ਜੇ ਸ਼ਾਮ ਨੂੰ, ਤਾਂ ਸਾਰੀ ਖਰਾਬ ਹੋਈ ਪਈ ਆ।
ਖਰਾਬ ਹੋ ਗਈ ਬਸ, ਇਹਨੂੰ ਕੌਣ ਸਾਂਭਦਾ ਹੈ?
ਧਿਆਨ ਤਾਂ ਦੇਣਾ ਸੀਗਾ, ਚੱਲ ਘਰ ਦੀ ਸਬਜ਼ੀ ਫਿਰ ਵੀ ਘਰ ਦੀ ਹੁੰਦੀ ਆ, ਬਾਹਰ ਤਾਂ ਰੇਹਾਂ ਸਪਰੇਹਾਂ ਕੀਤੀਆਂ ਹੁੰਦੀਆਂ ਨੇ ਸਬਜ਼ੀ ਤੇ।
ਚੱਲ ਕੋਈ ਗੱਲ ਨਹੀਂ, ਸਬਜ਼ੀ ਤਾਂ ਲੈ ਆਵਾਂਗੇ, ਖੇਤ ਬਥੇਰੀ ਲੱਗੀ ਪਈ ਆ। ਮੈਂ ਤੈਨੂੰ ਐਂ ਕਹਿੰਦਾ ਸੀ, ਮੰਮੀ ਤਾਂ ਨੀ ਤੈਨੂੰ ਕੁਛ ਬੋਲੀ?
ਹਾਂਜੀ। ਨਾ, ਮੰਮੀ ਨੇ ਤਾਂ ਕੀ ਬੋਲਣਾ, ਹਜੇ ਤੱਕ ਤਾਂ ਕੁਛ ਨਹੀਂ ਬੋਲੇ ਹੈਗੇ।
ਚੱਲ ਕੋਈ ਗੱਲ ਨਹੀਂ, ਜੇ ਕੁਛ ਬੋਲੀ ਵੀ ਨਾ ਤਾਂ ਤੂੰ ਇਧਰੋਂ ਸੁਣ ਕੇ ਦੂਜੇ ਕੰਨ ਚੋਂ ਕੱਢ ਦੀ, ਚੰਗਾ?
ਕੋਈ ਗੱਲ ਨਹੀਂ, ਮੈਂ ਤਾਂ ਅੱਗੇ ਵੀ ਕਦੇ ਗੁੱਸਾ ਨਹੀਂ ਕੀਤਾ, ਬਥੇਰਾ ਕੁਛ ਸੁਣਨ ਨੂੰ ਮਿਲਿਆ।
ਤੈਨੂੰ ਪਤਾ ਹੀ ਹੈ ਯਾਰ ਬੇਬੇ ਦਾ ਸੁਭਾਅ ਹੀ ਇਹੋ ਜਿਹਾ ਗਾ। ਤੇ ਬਾਕੀ ਰਹੀ ਗੱਲ ਮੇਰੀ, ਮਾਫ ਕਰ ਦੇ ਯਾਰ ਮੈਨੂੰ, ਮੈਂ ਤੇਰੀ ਕਿਸੇ ਗੱਲ ਤੇ ਵੀ ਯਕੀਨ ਨਹੀਂ ਕੀਤਾ।
ਕੋਈ ਗੱਲ ਨਹੀਂ।
ਕੀ ਕਰਦਾ, ਅੱਖਾਂ ਤੇ ਪੜਦਾ ਹੀ ਬਾਹਲਾ ਪਿਆ ਹੋਇਆ ਸੀਗਾ।
ਚਲੋ ਕੋਈ ਗੱਲ ਨਹੀਂ, ਸ਼ੁਕਰ ਪਰਦਾ ਚੱਕਿਆ ਤਾਂ ਗਿਆ, ਤੁਹਾਨੂੰ ਆਪਦੀ ਗਲਤੀ ਦਾ ਅਹਿਸਾਸ ਤਾਂ ਹੈਗਾ। ਬਸ ਹੁਣ ਬਦਲ ਨਾ ਜਾਇਓ ਕਿਤੇ, ਦੁਬਾਰੇ ਫੇਰ ਉਹੀ ਕੰਮਾਂ ਤੇ ਆ ਜਾਓ।
ਉਹ ਨਹੀਂ, ਮੈਂ ਕੀ ਬਦਲਣਾ ਦੱਸ?
ਹੁਣ ਤੁਹਾਡੇ ਤੇ ਯਕੀਨ ਕਰਕੇ ਆਈ ਆ, ਹੁਣ ਯਕੀਨ ਨਾ ਤੋੜਿਓ। ਜੇ ਇਦੋਂ ਬਾਅਦ ਯਕੀਨ ਤੋੜਿਆ ਨਾ ਤਾਂ ਆਪਣਾ ਰਿਸ਼ਤਾ ਟੁੱਟੇ ਸਮਝਿਓ।
ਉਹ ਮੈਂ ਤੈਨੂੰ ਤਾਂ ਹੀ ਤਾਂ ਕਹੀ ਆ ਨਾ ਵੀ ਜੇ ਤੈਨੂੰ ਬੇਬੇ ਕੁਛ ਵੀ ਕਹੇ ਨਾ ਤਾਂ ਚੁੱਪਚਾਪ ਇਧਰੋਂ ਸੁਣੀ ਤੇ ਇਧਰੋਂ ਕੰਨ ਅਹ ਕੱਢ ਦੀ ਕੰਨ ਦੇ ਵਿੱਚੋਂ।
ਤੁਸੀਂ ਮੈਨੂੰ ਐਂ ਦੱਸੋ, ਅੱਜ ਤੱਕ ਪਹਿਲਾਂ ਮਾਂ ਕਿੰਨਾ ਕੁਝ ਬੋਲਦੀ ਰਹੀ ਹੈ, ਮੇਰੇ ਮਾਂ ਪਿਓ ਨੂੰ ਤੱਕ ਬੋਲਦੀ ਰਹੀ ਹੈ, ਅੱਗੇ ਮੈਂ ਕਦੇ ਮੂਹਰੇ ਬੋਲੀ ਆ? ਜੇ ਤੁਸੀਂ ਮੈਨੂੰ ਮੂਹਰੇ ਬੋਲਣ ਲਾਇਆ ਤਾਂ ਮੈਂ ਬੋਲਣ ਲੱਗੀ ਆ। ਤੁਸੀਂ ਕਦੇ ਮੇਰੀ ਕਿਸੇ ਗੱਲ ਤੇ ਯਕੀਨ ਨਹੀਂ ਕੀਤਾ ਸੀਗਾ।
ਫਿਰ ਹੁਣ ਯਕੀਨ ਕਰਾਉਣ ਨੂੰ ਬੁਲਬੁਲ ਆ ਗਈ ਸੀਗੀ, ਉਹ ਆਪਦੀਆਂ ਗੱਲਾਂ ਤੇ ਯਕੀਨ ਕਰਾਈ ਗਈ, ਤਾਂ ਬਸ ਮੈਂ ਉਹੀ ਗੱਲ ਹੋ ਗਈ ਨਾ, ਲੜਾਈ ਨੂੰ ਥਾਂ ਪੈਂਦਾ ਰਿਹਾ ਯਾਰ।
ਐ ਨਹੀਂ ਹੁੰਦਾ, ਸਾਰਿਆਂ ਦੀ ਸੁਣਨੀ ਚਾਹੀਦੀ ਆ, ਕਦੇ ਕਿਸੇ ਇੱਕ ਬੰਦੇ ਦੀ ਸੁਣਨੀ ਨਹੀਂ ਚਾਹੀਦੀ। ਇੱਕ ਬੰਦੇ ਦੀ ਸੁਣ ਕੇ ਫੈਸਲਾ ਕਦੇ ਵੀ ਨਹੀਂ ਲੈਣਾ ਚਾਹੀਦਾ। ਤੁਸੀਂ ਕਿੱਡੇ ਕਿੱਡੇ ਇਲਜ਼ਾਮ ਲਾਏ ਸੀ, ਤੁਸੀਂ ਤਾਂ ਕਿਹਾ ਸੀ ਸੀਰੀ ਨਾਲ ਵੀ ਤੇਰੀ ਗੱਲਬਾਤ ਆ, ਕਿੱਡਾ ਵੱਡਾ ਦੂਸ਼ਣ ਲਾਇਆ ਸੀਗਾ ਮੇਰੇ ਤੇ।
ਉਹ ਫਿਰ ਹੁਣ ਮੈਨੂੰ ਪਤਾ ਲੱਗ ਗਿਆ ਨਾ ਕਿਹਦੀ ਸੀਰੀ ਨਾਲ ਗੱਲਬਾਤ ਸੀਗੀ ਤੇ ਕਿਹਨੇ ਮੇਰੇ ਤੋਂ ਇਲਜ਼ਾਮ ਲਵਾਇਆ ਸੀਗਾ, ਤਾਂ ਹੀ ਤੈਨੂੰ ਕਹਿੰਦਾ ਵੀ ਮੈਨੂੰ ਮਾਫ ਕਰ ਦੇ।
ਤੁਸੀਂ ਮੇਰੇ ਚਲੋ ਮਾਫੀ ਤਾਂ ਨਾ ਮੰਗੋ।
ਹੂੰ।
ਤੁਸੀਂ ਮੇਰੇ ਤੇ ਹਾਰ ਦਾ ਵੀ ਇਲਜ਼ਾਮ ਲਾਇਆ ਸੀ ਨਾ ਵੀ ਤੂੰ ਹਾਰ ਚੋਰੀ ਕੀਤਾ, ਉਹ ਵੀ ਮੈਂ ਚੋਰੀ ਨਹੀਂ ਕੀਤਾ ਸੀਗਾ।
ਕੀ ਪਤਾ ਯਾਰ ਉਹ ਵੀ ਬੁਲਬੁਲ ਨਹੀਂ ਕੀਤਾ ਹੋਵੇ, ਕਿਉਂਕਿ ਜਦੋਂ ਬੁਲਬੁਲ ਆਈ ਆਈ ਸੀਗੀ ਦੋ ਤਿੰਨ ਦਿਨਾਂ ਬਾਅਦ ਹੀ ਹਾਰ ਗਾਇਬ ਹੋ ਗਿਆ ਸੀਗਾ।
ਹਾਂ, ਫਿਰ ਤੁਸੀਂ ਇਹ ਗੱਲ ਉਦੋਂ ਕਿਉਂ ਨਹੀਂ ਸੋਚੀ, ਹੁਣ ਕਿਉਂ ਦਿਮਾਗ 'ਚ ਆਈ ਤੁਹਾਡੇ?
ਦਿਮਾਗ ਭਰੇ ਹੀ ਹੋਏ ਹਿਸਾਬ ਨਾਲ ਗਿਆ ਸੀਗਾ ਨਾ। ਚੱਲ ਕੋਈ ਗੱਲ ਨਹੀਂ, ਜਿਹੜਾ ਕੁਝ ਹੋ ਗਿਆ ਹੋ ਗਿਆ, ਅੱਜ ਤੋਂ ਬਾਅਦ ਨਹੀਂ ਇਹੋ ਜਿਹਾ ਕੁਝ ਹੁੰਦਾ।
ਬਸ ਹੋਣਾ ਵੀ ਨਹੀਂ ਚਾਹੀਦਾ ਤੇ ਮੈਂ ਝੱਲੂੰਗੀ ਵੀ ਨਹੀਂ।
ਚੱਲ ਕੋਈ ਗੱਲ ਨਹੀਂ ਯਾਰ, ਨਹੀਂ ਕੁਝ ਵੀ ਨਹੀਂ ਕਰਦਾ। ਮੇਰੀ ਗੱਲ ਸੁਣ, ਠੀਕ ਹੈ? ਤੇਰੇ ਬਾਪੂ ਦੀ ਜ਼ਮਾਨਤ ਦੀ ਗੱਲ ਮੈਂ ਕਰੀ ਜਾਨਾ ਗਾ, ਠੀਕ ਹੈ? ਚੱਲ ਰਹੀ ਹੈ ਮੇਰੀ ਗੱਲ, ਕਿਹਾ ਗਾ ਮੇਰਾ ਯਾਰ ਦੋਸਤ ਆ ਬਠਿੰਡੇ ਤੋਂ, ਤੂੰ ਜਾਣਦੀ ਤਾਂ ਹੈਗੀ ਆ ਉਹਨੂੰ।
ਹੂੰ। ਅੱਛਾ।
ਹੈਂ?
ਹਾਂ, ਜਾਣਦੇ ਹਾਂ, ਹੈਪੀ।
ਉਹ ਹਾਂ ਹੈਪੀ, ਉਹ ਆਊਗਾ ਕੱਲ ਨੂੰ ਘਰੇ।
ਅੱਛਾ।
ਠੀਕ ਹੈ, ਉਹਨੂੰ ਬੁਲਾਇਆਗਾ, ਉਹਦੇ ਨਾਲ ਕਰਦਾ ਗੱਲਬਾਤ, ਫਿਰ ਦੇਖਦੇ ਆ ਕੀ ਬਣਦਾ ਕੀ ਨਹੀਂ।
ਠੀਕ ਹੈ ਜੀ।
ਹਨਾ?
ਹਾਂ, ਆ ਫਿਰ ਤੁਸੀਂ ਲਿਆ ਦਿਓ ਸਬਜ਼ੀ ਤੋੜ ਕੇ ਨਾ।
ਮੈਂ ਸਬਜ਼ੀ ਦਾ ਕੋਈ ਗੱਲ ਨਹੀਂ, ਮੈਂ ਜਾਣਾ ਖੇਤ, ਉੱਥੋਂ ਲੈ ਆਉਂਗਾ। ਮੈਂ ਇਹ ਕਹਿੰਦਾ ਸੀਗਾ, ਜਿਹੜੀ ਮੇਥੋਂ ਗਲਤੀ ਹੋਈ ਹੈ, ਮੈਨੂੰ ਉਹ ਗਲਤੀ ਦਾ ਪਛਤਾਵਾ ਤਾਂ ਹੈਗਾ, ਪਰ ਮੈਂ ਉਹ ਗਲਤੀ ਦਾ ਪਛਤਾਵਾ ਪਤਾ ਕਿਵੇਂ ਦੂਰ ਕਰੂੰਗਾ? ਤੇਰੇ ਪਿਓ ਨੂੰ ਜੇਲ੍ਹ ਚੋਂ ਬਾਹਰ ਕੱਢ ਕੇ।
ਚਲੋ ਦੇਖਦੇ ਹਾਂ ਜੀ ਕੀ ਬਣਦਾ।
ਠੀਕ ਹੈ, ਹਾਂ ਆ ਜਾ, ਇੱਥੇ ਨਾ ਕੋਈ ਆਇਆ ਕਰ ਤੂੰ ਬਿਨਾਂ ਗੱਲ ਤੋਂ। ਵੀ ਕਿੱਥੇ ਹੁੰਦੀ ਡਿਊਟੀ ਅੱਜ ਕੱਲ?
ਇੱਥੇ ਹੁੰਨਾ ਮੈਂ ਆਪਣੇ ਬਠਿੰਡੇ ਹਰਸਿਮਰਤ ਨਾਲ।
ਅੱਛਾ ਚੱਲ ਠੀਕ ਆ।
ਹਾਂ।
ਓਏ ਮੈਂ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਕੀ ਕੀ ਹੋਇਆ?
ਕੋਟ ਫਤਿਹ ਲਿਆ ਹੈਗੀ ਆ?
ਹਾਂ, ਕੀ ਗੱਲ ਹੋ ਗਈ?
ਕੋਟ ਫਤਿਹ ਥਾਣੇ ਚੋਂ ਕੇਸ ਚੱਲਦਾ ਯਾਰ ਇੱਕ, ਉਹਦੇ ਬਾਰੇ ਪੁੱਛ ਗਿੱਛ ਕਰਨੀ ਸੀ ਤੈਨੂੰ ਤਾਂ ਸੱਦਿਆ ਸੀ।
ਕਰ ਲਾਂਗੇ, ਗੱਲ ਕੀ ਹੋਈ ਹੈ?
ਮਨਿੰਦਰ ਦਾ ਪਿਓ ਨਹੀਂ ਮੇਰਾ ਸਹੁਰਾ, ਉਹਨੂੰ ਚੱਕ ਲਿਆ ਪੁਲਿਸ ਨੇ।
ਹਾਂ ਹਾਂ। ਕਿਉਂ?
ਪਤਾ ਨਹੀਂ ਹੁਣ ਕੀ ਗੱਲ ਹੋਈ ਹੈ ਕੀ ਨਹੀਂ, ਕੇਸ ਤਾਂ ਉਹ ਤੇ ਰੇਪ ਦਾ ਪਾਇਆ।
ਹੂੰ। ਹਾਂ।
ਗੱਲ ਸੁਣ ਚ ਆਈ ਹੈ ਵੀ ਮਨਿੰਦਰ ਦਾ ਪਿਓ ਸਕੂਟਰੀ ਲਈ ਜਾਂਦਾ ਸੀਗਾ, ਕਿਸੇ ਜਨਾਨੀ ਨੇ ਹੱਥ ਦਿੱਤਾ, ਉਹਨੂੰ ਰੋਕ ਲਿਆ ਤੇ ਕਿ ਮੈਂ ਇੱਥੇ ਜਾਣਾ, ਰੋਣ ਪਿੱਟਣ ਜਾਂ ਕਰਨ ਲੱਗੀ ਜਿਵੇਂ ਕਰਦੀਆਂ ਹੁੰਦੀਆਂ, ਤੇ ਉਵੇਂ ਕਰਕੇ ਉਹਨੇ ਬਿਠਾ ਲਈ, ਲਿਫਟ ਦੇਤੀ ਕਿ ਮੈਨੂੰ ਬੱਸ ਵਾਲਾ ਉਤਾਰ ਗਿਆ ਇੱਥੇ।
ਹੂੰ। ਅੱਛਾ। ਹਾਂ। ਹਾਂ। ਅੱਛਾ।
ਤੇ ਗਾਹਾਂ ਜਾ ਕੇ ਉਹਨੇ ਰੌਲਾ ਪਾਤਾ, ਲੋਕੋ ਬਚਾ ਲਓ ਬਚਾ ਲਓ ਬਚਾ ਲਓ।
ਹੂੰ।
ਪਤਾ ਨਹੀਂ ਕੀ ਗੱਲ ਹੋਈ ਹੈ ਕੀ ਨਹੀਂ, ਠੀਕ ਹੈ। ਉਹ ਤਾਂ ਹੁਣ ਜਾਂ ਤਾਂ ਮਨਿੰਦਰ ਦਾ ਪਿਓ ਦੱਸੂਗਾ ਨਾ, ਉਹਦੇ ਨਾਲ ਮੁਲਾਕਾਤ ਕਰਨ ਦਿੰਦੇ ਨਾ ਕੋਈ ਸਿਸਟਮ ਵੀ, ਜਾਂ ਤਾਂ ਤੂੰ ਮੁਲਾਕਾਤ ਕਰਾ ਦੇ ਕਿਸ ਹਿਸਾਬ ਨਾਲ ਸਾਡੀ, ਜਾਂ ਗੱਲਬਾਤ ਕਿਸ ਹਿਸਾਬ ਨਾਲ ਉਹ ਪਰਚੇ ਚੋਂ ਨਾ ਕਢਾ।
ਹੂੰ। ਉਹ ਜਨਾਨੀ ਦਾ ਪਤਾ ਕੁਛ?
ਜਨਾਨੀ ਦਾ ਇੰਨਾ ਪਤਾ ਸਿਸਟਮ ਨਹੀਂ ਪਤਾ ਲੱਗ ਰਿਹਾ ਕੌਣ ਸੀ ਕੌਣ ਨਹੀਂ।
ਫਿਰ ਰਿਪੋਰਟ ਰਿਪਾਰਟ ਤਾਂ ਹੋਈ ਹੋਣੀ ਆ।
ਹਾਂ ਰਿਪੋਰਟ ਹੋਈ ਆ ਬਸ ਫੇਰ ਹੀ ਅੰਦਰ ਕਰਿਆ।
ਰਿਪੋਰਟ ਹੁੰਦੀ ਹੋਈ।
ਹਾਂ ਉੱਥੇ ਲਿਖਾਇਆ ਹੁਣ ਜਾ ਤੂੰ ਐ ਕਰ ਉੱਥੋਂ ਪਤਾ ਕਰ।
ਹਾਂ, ਤੂੰ ਇੱਕ ਵਾਰੀ ਜੇ ਪਤਾ ਕਰਦੇ, ਇੱਕ ਵਾਰੀ ਉਹ ਪਤਾ ਕਰ ਲੈ ਕਿੱਥੇ ਰਿਪੋਰਟ ਹੋਈ ਹੈ ਨਾ, ਇੱਕ ਵਾਰੀ ਉਹ ਪਤਾ ਲੱਗ ਜੇ ਨਾ।
ਆ ਕੋਟ ਫਤਿਹ ਥਾਣੇ 'ਚ ਹੋਈ ਆ।
ਉਹਦਾ ਕੋਈ ਨਾ, ਮੈਂ ਪਤਾ ਕਰ ਦੂੰਗਾ।
ਹਾਂ ਬਸੰਤ ਸਿੰਘ ਆ ਜਿਹੜਾ ਉਹਨਾਂ ਐਸ ਐਚ ਓ।
ਨਾ, ਉਹਦਾ ਮੈਂ ਪਤਾ ਕਰ ਦੂੰਗਾ ਮੈਂ, ਉਹਦਾ ਕਰ ਦੇਣਾ ਪਤਾ।
ਹਾਂ
ਤੇ ਮੈਂ ਗੱਲ ਸੁਣੀ ਆ, ਤੂੰ ਦੋ ਵਿਆਹ ਕਰਾਏ ਆ?
ਹੋਰ ਯਾਰ ਕਰਾ ਲਏ ਸੀ ਦੋ ਵਿਆਹ।
ਕਿਉਂ?
ਕੀ ਦੱਸਾਂ ਹੁਣ ਮੈਂ ਤੈਨੂੰ, ਤੈਨੂੰ ਪਤਾ ਤਾਂ ਹੈ ਮਨਿੰਦਰ ਦੇ ਯਾਰ ਕੁੜੀਆਂ ਹੋਈਆਂ ਸੀਗੀਆਂ ਤਿੰਨ।
ਮਨੇ ਅੱਛਾ।
ਹਾਂ ਜਵਾਕ ਚਾਹੀਦਾ ਸੀਗਾ ਆਪਾਂ ਨੂੰ, ਤੈਨੂੰ ਪਤਾ ਹੀ ਆ ਹੁਣ ਵਾਰਸ ਤਾਂ ਚਾਹੀਦਾ ਹੀ ਹੁੰਦਾ, ਤਾਂ ਕਰਕੇ ਬਸ ਵਾਰਸ ਦੇ ਲਾਲਚ ਨੂੰ ਮਾਂ ਕਹੀ ਗਈ ਕਿ ਵਿਆਹ ਕਰਾ ਲਾ ਵਿਆਹ ਕਰਾ ਲਾ, ਹੋਰ ਇਹ ਤਾਂ ਹੁੰਦਾ ਨਹੀਂਗਾ ਮੁੰਡਾ।
ਹਾਂ। ਯਾਰ ਪਰ ਗੱਲ ਤਾਂ ਤੂੰ ਗਲਤ ਕੀਤੀ ਮਨਿੰਦਰ ਭਾਬੀ ਦੀ।
ਗਲਤ ਤਾਂ ਕੀਤੀ, ਬੜਾ ਕੁਛ ਹੋ ਗਿਆ ਦੁਆ ਚਾਹੇ ਵੀ ਹੁਣ ਤੈਨੂੰ ਮੈਂ ਕੀ ਕੀ ਦੱਸਾਂ ਕੀ ਨਾ ਦੱਸਾਂ, ਉਲਝ ਗਿਆ ਸੀ ਕੰਮ।
ਉਹਦੇ ਵਿੱਚ ਕੀ ਕਮੀ? ਅੱਛਾ।
ਹਾਂ ਤਲਾਕ ਦਿੱਤਾ ਹੁਣ ਤਾਂ ਮੈਂ ਦੂਜੀ ਨੂੰ। ਹਾਂ ਹੁਣ ਤਾਂ ਮਨਿੰਦਰ ਨਾਲ ਹੀ ਅਗਲੀ ਨਾਲ।
ਮਨਿੰਦਰ ਭਾਬੀ ਦਾ ਵਧੀਆ, ਉਹਦੇ ਨਾਲ ਉਹ ਕਰ।
ਹੂੰ ਹਾਂ ਬੜਾ ਕੁਛ ਹੋ ਗਿਆ ਸੀ। ਤੈਨੂੰ ਮੈਂ ਉਹ ਵੀ ਗੱਲ ਦੱਸਣੀ ਆ, ਉਹ ਵੀ ਆਪਾਂ ਬੰਦਾ ਖਿੱਚਣਾ ਥੋੜਾ ਜਿਹਾ ਹੈ।
ਅੱਛਾ। ਨਾ ਨਾ, ਕੋਈ ਨਹੀਂ, ਉਹ ਤਾਂ ਕਰ ਦੂੰ। ਤੇ ਉਹਦਾ ਇੱਕ ਵਾਰੀ, ਹਾਂ, ਤੂੰ ਇੱਕ ਵਾਰੀ ਜਿਹੜੀ ਰਿਪੋਰਟ ਲਿਖਾਈ ਹੈ ਨਾ, ਤੂੰ ਇੱਕ ਵਾਰੀ ਮੈਨੂੰ ਦੱਸ ਦਿਓ ਤਾਂ ਮੈਂ ਤੈਨੂੰ ਪਤਾ ਕਰਕੇ ਦੱਸ।
ਮੇਰੇ ਕੋਲ ਇੱਕ ਵੀਡੀਓ ਆ, ਵੀਡੀਓ ਤੈਨੂੰ ਮੈਂ ਦਿਖਾਉਂ, ਤੈਨੂੰ WhatsApp ਤੇ ਭੇਜੂੰਗਾ। ਹਾਂ ਬਸ ਪਹਿਲਾਂ ਪਹਿਲਾਂ ਤੂੰ ਮਨਿੰਦਰ ਦੇ ਪਿਓ ਦਾ ਨਾਮ ਕਢਾ ਉੱਥੋਂ ਕਿਸੇ ਹਿਸਾਬ ਨਾਲ।
ਉਹ ਉਹ ਤਾਂ ਕਢਾ ਦੋ, ਉਹ ਤਾਂ ਕਢਾ ਦੂ, ਕੋਈ ਚੱਕਰ ਨਹੀਂ, ਉਹਦਾ ਮੈਂ ਹੈਗਾ ਗਾ।
ਹਾਂ ਹੋਰ ਮਨਿੰਦਰ ਬਣ ਗਈ ਚਾਹ?
ਇੱਕ ਵਾਰੀ ਇੱਕ ਵਾਰੀ ਪਤਾ ਕਰ ਲੈ ਕਿਹੜੀ ਆਪਣਾ ਉਹ ਕੋਟ ਫੱਤੀ ਆ ਨਾ, ਮੰਨ ਕੇ ਉੱਥੇ ਕੋਈ ਹੋਰ ਇੰਚਾਰਜ ਆਪਣੇ ਆ।
ਹਾਂ ਅੰਦਰ ਜੇਲ੍ਹ 'ਚ ਭੇਜਤਾ ਹੁੰਦਾ ਉਹਨਾਂ ਨੇ।
ਅੱਛਾ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਹੁਣ
ਸਤਿ ਸ੍ਰੀ ਅਕਾਲ ਮਨਿੰਦਰ, ਕਿਵੇਂ ਆ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ, ਠੀਕ ਹੈ। ਹੋਰ ਤੂੰ ਦੱਸ।
ਚਾਹ ਤਾਂ ਬਣ ਗਈ ਸੀ, ਮੈਂ ਕਹਿੰਦੀ ਸੀ ਅੰਦਰ ਬਹਿ ਕੇ ਪੀ ਲੈਂਦੇ।
ਹਾਂ ਚਾਹ ਤਾਂ ਪੀਨੇ ਆ। ਤੇ ਉਹ ਮੈਂ ਦੱਸਿਆ ਸੀਗਾ ਬਾਪੂ ਜੀ ਬਾਰੇ, ਤੇ ਕਹਿੰਦੇ ਕੋਈ ਗੱਲ ਨਹੀਂ ਪਤਾ ਲਿਹਾਜ਼ ਹੈਗੀ ਆ ਥਾਣੇ 'ਚ।
ਅੱਛਾ, ਹੁਣ ਵੀਰੇ ਤਾਂ ਲਿਹਾਜ਼ ਹੋਊਗੀ, ਆਪ ਵੀ ਤਾਂ ਅਸੀਂ ਡਿਊਟੀ 'ਚ ਨਹੀਂ
ਹਾਂ, ਮੈਂ ਇੱਥੇ ਹੀ ਰਹਿਣਾ, ਕੋਈ ਨਹੀਂ, ਉਹਦਾ ਪਤਾ ਕਰ ਦੂੰਗਾ ਮੈਂ।
ਹਾਂ ਬਸ ਕਰੀ ਯਾਰ ਪਤਾ ਬਈ ਬਣ ਕੇ।
ਵੀਰ ਬਣ ਕੇ ਤੇਰੇ ਤੱਕ ਹੀ ਆਸ ਹੈ,
ਨਾ ਨਾ, ਕੋਈ ਨਹੀਂ,
ਹੂੰ
ਪਤਾ ਕਰਦੇ।
ਠੀਕ ਆ।
ਆ ਜਾਓ ਫਿਰ ਉੱਥੇ ਬਹਿ ਕੇ ਪੀ ਲਓ।
ਚੱਲ ਆਇਆ ਫਿਰ ਆਪੇ ਚਾਹ ਪੀਏ। ਆਹ ਕੰਮ ਕਰੀ ਬਸ ਯਾਰ, ਹੋਰ ਨਹੀਂ ਕੋਈ ਗੱਲ ਹੈ।
ਨਾ ਨਾ, ਇਹਦਾ ਆਪਣੇ ਆਪ ਆਪਣੇ ਹੱਥ ਹੀ ਆਪਾਂ ਹਰਸਿਮਰਤ ਨਾਲ ਰਹੀਦਾ ਗਾ।
ਕੀ ਯਾਰ, ਸਵੇਰ ਦੀ ਫਿਰਦੀ ਆ ਮੂੰਹ ਬਣਾਈ। ਚੱਲ ਇੱਕ ਵਾਰੀ ਪੁੱਛ ਲੈਨੇ ਆ ਮਨਿੰਦਰ ਨੂੰ ਕੀ ਕਹਿੰਦੀ ਆ।
ਹੈਲੋ।
ਹੈਲੋ।
ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ, ਕਿਵੇਂ ਹੋ?
ਵਧੀਆ ਵਧੀਆ, ਠੀਕ ਆ, ਤੁਸੀਂ ਸੁਣਾਓ ਕਿਵੇਂ ਹੋ?
ਠੀਕ ਆ, ਵਧੀਆ। ਹੋਰ ਠੀਕ ਆ?
ਹਾਂ ਹਾਂ, ਬਸ ਠੀਕ ਹੀ ਆ। ਹਰਪ੍ਰੀਤ ਕਿਵੇਂ ਆ?
ਚਾਚੀ? ਹਰਪ੍ਰੀਤ ਤਾਂ ਠੀਕ ਆ, ਚਾਚੀ ਕਿਵੇਂ ਆ?
ਬਸ ਮੰਮੀ ਵੀ ਠੀਕ ਆ, ਬਸ ਤੈਨੂੰ ਪਤਾ ਹੀ ਆ, ਡੈਡੀ ਦੀ ਟੈਨਸ਼ਨ ਲਈ ਬੈਠੀ ਆ ਥੋੜੀ ਜਿਹੀ।
ਉਹ ਐਂ ਤਾਂ ਹੋ ਹੀ ਜਾਂਦੀ ਆ ਭਾਬੀ ਟੈਨਸ਼ਨ ਤਾਂ, ਫਿਰ ਹੁਣ ਹੱਲ ਹੀ ਨਹੀਂ ਨਾ ਹੋ ਰਿਹਾ ਕਿਸੇ ਪਾਸੇ।
ਹੂੰ। ਉਹੀ ਤਾਂ ਗੱਲ, ਹੁਣ ਆਪਾਂ ਤਾਂ ਪੂਰੀ ਵਾਹ ਲਾਈ ਜਾਂਦੇ ਹਾਂ, ਹੁਣ ਗੱਲ ਤਾਂ ਇਹ ਆ ਨਾ ਵੀ ਕੋਈ ਗੱਲ ਪਤਾ ਵੀ ਚੱਲ ਗਈ ਕਿਸੇ ਰਾਹ ਸਿਰ ਤਾਂ ਹੋਵੇ।
ਉਹੀ ਤਾਂ ਗੱਲ ਆ। ਤੇ ਉਹ ਮੈਂ ਕਹਿੰਦਾ ਸੀ ਤੁਹਾਨੂੰ, ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਕਿੱਥੇ ਆ, ਘਰੇ ਹੀ ਸੀ ਤੁਸੀਂ?
ਨਹੀਂ ਸੱਚ ਵੀਰੇ, ਮੈਂ ਤੈਨੂੰ ਨਾ ਫੋਨ ਕਰਕੇ ਦੱਸਣਾ ਭੁੱਲ ਗਈ, ਕੱਲ ਲਾਡੀ ਆਇਆ ਸੀਗਾ।
ਅੱਛਾ।
ਤੇ ਘਰੇ ਤੇ ਆ ਕੇ ਮੈਨੂੰ ਲੈ ਗਿਆ ਸੀ, ਨਾਲੇ ਮੰਮੀ ਨੂੰ ਇੱਥੇ ਹੀ ਆਇਆ ਘਰੇ ਆਪਣੇ।
ਲੈ ਗਿਆ ਸੀ?
ਹਾਂ।
ਹੁਣ ਕਿਵੇਂ ਲੈ ਗਿਆ ਇਹ?
ਬਹੁਤ ਕੁਝ ਹੋ ਗਿਆ ਵੀਰੇ, ਕੋਈ ਗੱਲ ਨੀ, ਤੂੰ ਐਂ ਕਰੀ, ਜਿਹੜੀ ਤੂੰ ਗੱਲ ਕਰਨੀ ਇੱਥੇ ਪਿੰਡ ਹੀ ਆ ਜੀ ਤੇ ਆਪਾਂ ਇੱਥੇ ਬਹਿ ਕੇ ਕਰ ਲਾਂਗੇ ਸਾਰੇ ਜਾਣੇ, ਹਨਾ।
ਉਹ ਮਨਿੰਦਰ, ਪਿੰਡ ਤਾਂ ਮੈਂ ਕਿੱਧਰ ਆਉਂਗਾ ਹੈ?
ਨਹੀਂ ਵੀਰੇ, ਕੁਛ ਨੀ ਹੁੰਦਾ ਗਾ, ਹੁਣ ਤਾਂ ਲਾਡੀ ਅੱਗੇ ਨਾਲੋਂ ਸੁਧਰ ਗਿਆ। ਤੈਨੂੰ ਪਤਾ ਇਹਨਾਂ ਨੇ ਬੁਲਬੁਲ ਨੂੰ ਘਰੋਂ ਕੱਢਤਾ।
ਉਹ ਮੈਨੂੰ ਹੈ ਆ ਹੋਈ ਕੀ ਜਾਂਦਾ? ਕਿਸੇ ਨੂੰ ਘਰੋਂ ਕੱਢ ਦਿੰਦੇ ਆ, ਕਿਸੇ ਨੂੰ ਲੈ ਆਉਂਦੇ ਆ, ਕਰੀ ਕੀ ਜਾਂਦੇ ਆ ਇਹ?
ਉਹੀ ਤਾਂ ਗੱਲ, ਪਹਿਲਾਂ ਮੈਂ ਤਾਂ ਆਉਂਦੀ ਨੀ ਸੀਗੀ ਜਦੋਂ ਲੈਣ ਆਇਆ, ਮੈਨੂੰ ਕਹਿੰਦਾ ਵੀ ਤੂੰ ਚੱਲ ਮੇਰੇ ਨਾਲ। ਮੈਂ ਕਿਹਾ ਮੈਂ ਕਿਉਂ ਜਾਵਾਂ, ਵੀ ਤੁਹਾਡਾ ਜਦੋਂ ਜੀ ਕਰਦਾ ਘਰੋਂ ਕੱਢ ਦਿੰਦੇ ਹੋ ਹੈਂ, ਜਦੋਂ ਜੀ ਕਰਦਾ ਵੀ ਹਾਂ ਅੱਜ ਤੂੰ ਨਾਲ ਚੱਲ ਵੜ, ਵੀ ਤੁਸੀਂ ਤਲਾਕ ਮੰਗਿਆ ਸੀ ਨਾ, ਵੀ ਮੈਂ ਤਾਂ ਤਲਾਕ ਦੇਊਂਗੀ ਤੁਹਾਨੂੰ।
ਹਾਂ।
ਤੇ ਮਿੰਨਤਾਂ ਕਰਨ ਲੱਗ ਗਿਆ, ਕਹਿੰਦਾ ਕਿ ਬੁਲਬੁਲ ਨੇ ਨਾ ਸਾਡੀ ਚਾਹ ਵਿੱਚ ਜ਼ਹਿਰ ਮਿਲਾਉਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਮੈਂ ਉਹਨੂੰ ਦੇਖ ਲਿਆ ਤੇ ਕਹਿੰਦਾ ਮੈਂ ਤਾਂ ਉਹਨੂੰ ਧੱਕੇ ਮਾਰ ਕੇ ਘਰੋਂ ਕੱਢਤਾ।
ਅੱਛਾ।
ਹਾਂ, ਹੁਣ ਕੀ ਪਤਾ ਪਿੱਛੋਂ ਰੱਬ ਜਾਣੇ ਕੀ ਹੋਇਆ ਕੀ ਨਹੀਂ ਹੋਇਆ, ਕਿਹੜਾ ਤਾਂ ਹੁਣ ਠੀਕ ਹੈ, ਕੱਲ ਦਾ ਇੱਥੇ ਆਇਆ, ਵਧੀਆ ਬੋਲ ਰਿਹਾ ਮੇਰੇ ਨਾਲ। ਬਾਕੀ ਬਾਕੀ ਜਿਹੜੀ ਵੀ ਗੱਲ ਵੀ ਤੈਨੂੰ ਇੱਥੇ ਬਹਿ ਕੇ ਦੱਸੂਗੀ, ਤੂੰ ਇੱਥੇ ਆ ਜਾਈਂ ਪਿੰਡ।
ਚਲ ਕੋਈ ਨਹੀਂ, ਫਿਰ ਮੈਂ ਦੇਖਦਾ, ਚੱਲ ਮਾਰੂੰਗਾ ਗੇੜਾ ਫਿਰ ਪਿੰਡ। ਮੈਂ ਵੀ ਜ਼ਰੂਰੀ ਗੱਲ ਕਰਨੀ ਸੀ ਕੋਈ ਤੁਹਾਡੇ ਨਾਲ।
ਚੱਲ। ਅੱਛਾ, ਕੀ ਗੱਲ ਕਰਨੀ ਸੀ ਵੀਰੇ?
ਚੱਲ ਫਿਰ ਹੁਣ ਮੈਂ ਮਿਲ ਕੇ ਹੀ ਦੱਸੂਗਾ, ਆਉਣਾ ਚੱਲ ਮੈਂ ਪਿੰਡ ਫਿਰ।
ਚੱਲ ਚੰਗਾ ਵੀਰੇ, ਆ ਜਾ, ਨਾਲੇ ਹਰਪ੍ਰੀਤ ਨੂੰ ਲਿਆਈ, ਇਹ ਮਿਲ ਜੂਗੀ ਆ ਕੇ।
ਠੀਕ ਆ ਠੀਕ ਆ, ਚੱਲ ਕੋਈ ਨਹੀਂ, ਦੇਖਦੇ ਆਂ।
ਹਾਂ, ਤੇ ਉੱਧਰ ਗੱਲ ਕੀਤੀ ਨੀ ਵੀਰੇ, ਉੱਧਰ ਕੀ ਬਣਿਆ, ਕੀ ਮੁਲਾਕਾਤ ਕਰਵਾਉਣਗੇ?
ਠੀਕ ਆ। ਉਹ ਕਹਿੰਦਾ ਸੀ ਵਕੀਲ, ਕਹਿੰਦਾ ਵੀ ਵੀਰਵਾਰ ਨੂੰ ਮਿਲਾ ਦਿਆਂਗੇ।
ਹੋਰ ਮੰਮੀ ਤਾਂ ਵਾਰੀ ਵਾਰੀ ਐਂ ਕਰੀ ਜਾਂਦੀ ਤੇ ਕਾਲੀ ਨੂੰ ਫੋਨ ਲਾ ਕੇ ਪੁੱਛ ਵੀ ਕਦੋਂ ਮਿਲਾਉਣਗੇ, ਕਦੋਂ ਮਿਲਾਉਣਗੇ। ਤੇ ਹੁਣ ਮੰਮੀ ਆਏ ਆਪਣੀ ਕਾਲੀ ਨਾਲ ਕੁਛ ਨੀ ਹੁੰਦਾ ਵੀ ਇਹ ਤਾਂ ਹੁਣ ਵੀ ਕਾਨੂੰਨ ਹੀ ਇਹੋ ਜਿਹਾ।
ਉਹ ਉਹੀ ਤਾਂ ਗੱਲ ਆ, ਹੁਣ ਥਾਣੇ ਦਰਬਾਰੀ ਜਾਵੜੀ ਨਾ ਗੱਲ, ਫਿਰ ਹੁਣ ਇਹਦਾ ਹੱਲ ਆਪਦੇ ਹੱਥ 'ਚ ਨਹੀਂ ਨਾ ਹੈਗਾ ਕਿਸੇ ਗੱਲ ਦਾ।
ਨਾ ਤੂੰ ਵਕੀਲ ਨਾਲ ਗੱਲ ਨੀ ਕੀਤੀ ਵੀ ਜਿਨ੍ਹਾਂ ਨੇ ਕੇਸ ਕੀਤਾ ਵੀ ਉਹਨਾਂ ਬਾਰੇ ਵੀ ਕਿਹਨੇ ਕੇਸ ਕੀਤਾ, ਕੌਣ ਆ ਕੌਣ ਬੁੜੀ ਆ, ਆਪਾਂ ਇੱਕ ਵਾਰੀ ਉੱਥੇ ਜਾ ਆਉਂਦੇ।
ਉਹ ਭਾਬੀ ਅਜੇ ਕੋਈ ਸਾਹਮਣੇ ਨਹੀਂ ਆਈ ਉਹ ਬੁੜੀ, ਕੋਈ ਗੱਲ ਹੀ ਨਹੀਂ ਸਾਹਮਣੇ ਆਈ। ਉਹ ਕਹਿੰਦਾ ਸੀ ਵੀ ਜੇ ਕੋਈ ਨਾ ਇੱਕ ਦੋ ਤਰੀਕਾਂ ਤੇ ਆਇਆ, ਕਹਿੰਦਾ ਵੀ ਫੇਰ ਵੀ ਆਪਾਂ ਜ਼ਮਾਨਤ ਲੈ ਲਾਂਗੇ।
ਹੂੰ। ਹੂੰ।
ਹੈਂ, ਕਹਿੰਦਾ ਫੇਰ ਹੱਲ ਹੋ ਜਾਊਗਾ, ਨਹੀਂ ਉਹਨਾਂ ਚਿਰ ਤਾਂ ਹਜੇ ਕੋਈ ਹੱਲ ਨਹੀਂ।
ਚਲ ਦੇਖਦੇ ਆ, ਤੂੰ ਆ ਜਾਵੀਂ ਤੇ ਫਿਰ ਬਹਿ ਕੇ ਗੱਲ ਕਰਦੇ ਆ।
ਠੀਕ ਹੈ ਭਾਬੀ।
ਠੀਕ ਹੈ ਵੀਰੇ।
ਚੰਗਾ।
ਕਹਾਂ ਇਹਨੂੰ ਵੀ ਹੋ ਜੂਗੀ ਤਿਆਰ, ਫਿਰ ਚੱਲ ਵੜਾਂਗੇ। ਹੁਣ ਉੱਥੇ ਮੂੰਹ ਤੇ ਜਾ ਕੇ ਗੱਲ ਕਰ ਲਾਂਗੇ, ਨਾਲੇ ਇਹਨੂੰ ਪਤਾ ਲੱਗ ਜੂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਰਾਜਪਾਲ ਓਏ, ਓ ਰਾਜਪਾਲ,
ਉਹ ਕਿਹੜਾ
ਉਹ ਪਤਾ ਹੀ ਨਹੀਂ। ਓ ਰਾਜਪਾਲ,
ਉਹ ਪੈਸੇ ਨਹੀਂ ਉਹ ਕਿਵੇਂ ਆ ਓਏ?
ਠੀਕ ਆ, ਕਿਵੇਂ ਆ?
ਵਧੀਆ, ਤੂੰ ਦੱਸ, ਬਹਿ ਜਾ।
ਧਿਆਨ ਭਾਈ ਨਾ ਘੋੜੇ ਉੱਠ ਵੇਚ ਕੇ ਓਏ।
ਉਹ ਪੁੱਛਣਾ ਯਾਰ, ਭੈਣ ਦੇ ਯਾਰ ਦੀਆਂ ਤੈਨੂੰ ਪਤਾ ਟੈਨਸ਼ਨ ਹੀ ਵਾਲੀਆਂ ਹੋਈਆਂ ਪਈਆਂ।
ਟੈਨਸ਼ਨਾਂ ਦਾ ਕਾਹਦੀਆਂ ਯਾਰ, ਜਦੋਂ ਫੜ ਫੜ ਖਾਈ ਜਾਓਗੇ ਲੋਕਾਂ ਤੋਂ ਫੇਰ ਟੈਨਸ਼ਨ ਆਉਣਗੀ। ਉਹ ਤਾਂ ਮੇਰੇ ਸਾਲ ਦਾ ਵੱਡਿਆਂ ਨੂੰ ਦੇਖ ਕੇ ਆਪਦੇ ਚੋਜ ਵੱਡੇ ਕਰ ਲੈਂਦੇ ਹੋ।
ਚਲੋ ਤਾਂ ਕੋਈ ਨਹੀਂ, ਤੂੰ ਕਿਵੇਂ ਆਇਆ ਸੀ? ਸੌਖਾ
ਬਸ ਮੇਰੇ ਬੋਲਣ ਤੋਂ ਤੈਨੂੰ ਪਤਾ ਲੱਗ ਹੀ ਗਿਆ ਕੀ ਕਰਨਾ ਆ। ਏਦਾਂ ਦਾ ਤੂੰ ਜਵਾਕ ਤਾਂ ਹੈ ਨਹੀਂਗਾ, ਦੁਨੀਆ ਬਥੇਰੀ ਗਾਹੀ ਹੈ ਤੇਰੀ।
ਨਹੀਂ? ਉਹ ਤਾਂ ਠੀਕ ਆ ਗੱਲ, ਮੈਂ ਤੇਰੀ ਸਮਝਦਾ, ਤੇਰੀ ਕਰੀ ਜਾਂਦਾ ਖੱਬਾ ਸੱਜਾ ਕੋਈ ਨੀ, ਮੈਂ ਦਿਮਾਗ ਲੜਾਈ ਜਾਂਦਾ ਸੀ ਯਾਰ।
ਲੱਤ ਤੇ ਲੱਤ ਧਰ ਕੇ ਪਿਆ, ਮੇਰਾ ਸੱਜਾ ਖੱਬਾ ਕਾਹਦਾ ਕਰੀ ਜਾਣਾ ਬਾਈ ਤੂੰ?
ਉਹ ਪਟਵਾਰੀ ਨਾਲ ਗੱਲ ਕਰਕੇ ਆਇਆ ਤਾਂ ਮੈਂ ਦੇ ਦਿਆਂਗੇ ਕਨਾਲ ਕਿਸੇ ਪਾਸੋਂ, ਤੇਰੇ ਨਹੀਂ ਇਕੱਲੇ ਦੇ ਹੋਰ ਵੀ ਬਾਹਲੇ ਜੂੜ ਪਏ ਪਿਆ ਮੇਰੇ, ਉਹ ਕੱਢਣੇ ਆ।
ਬਾਈ ਸੱਤ ਅੱਠ ਲੱਖ ਰੁਪਈਆ ਗਾ ਡੁੱਬਿਆ ਖੜਾ ਮੇਰੇ ਕੋਲ, ਦੀ ਲਿਖਤ ਲਿਖਾਈ ਹੈ ਨਹੀਂ ਐਡੀ। ਸਾਂਝ ਸਾਂਝੇ ਕੰਮਾਂ ਬੰਦਿਆਂ ਦੇ ਅਕੋਰਡਿੰਗ ਕੰਮ ਹੋਇਆ ਸਾਰਾ।
ਲਿਖਾ ਲੈਂਦੇ ਆ। ਜੇ ਤੈਨੂੰ ਵਹਿਮ ਆ ਕੋਈ ਤੇ ਮੈਂ ਮੈਂ ਦੱਬ ਜੂੰਗਾ, ਲਿਖਾ ਲਾ ਚੱਲ ਜਿੱਥੇ ਕਹਿਣਾ।
ਬਸ ਯਾਰ ਮੈਨੂੰ ਜ਼ਮੀਨ ਹੀ ਲਿਖਾ ਦੇ ਆਪਦੀ, ਜਿਹੜੀ ਤੂੰ ਹੋਰ ਕਿਸੇ ਨੂੰ ਦੇਣੀ ਹੈ ਮੈਨੂੰ ਦੇ ਦੇ ਨਾਲ ਵਾਟਾ, ਬਸ ਇੱਧਰ ਹੀ ਕਰਨੀ ਹੈ ਚੱਕ ਕੇ ਮੈਂ ਕਰ ਲੂੰਗਾ ਆਪਦੀ।
ਉਹ ਯਾਰ ਓਏ ਮੈਂ ਹੋਰ ਵੀ ਭੰਨ ਘੜ ਕਰਨੀ ਆ ਨਾ, ਐਂ ਭੈਣ ਦਾ ਪਹਿਲਾਂ ਹੋਰ ਪਾਸੋਂ ਫੜੀ ਬੈਠਾ ਰੁਪਈਏ, ਮੈਂ ਉਹ ਬੰਦੇ ਤੋਂ ਪਹਿਲਾਂ ਫਸਾਈ ਬੈਠਾ ਜ਼ਮੀਨ ਭੈਣ ਦੇ ਯਾਰ ਦਾ, ਉਹ ਐਂ ਹੁਣ ਲੋਟ ਨਹੀਂ ਆਉਂਦਾ ਨਾ।
ਆਏਂ ਤਾਂ ਫਿਰ ਆਪਣਾ ਵੀ ਲੋਟ ਆਉਣਾ ਬਈ, ਫਿਰ ਵੱਢ ਕੇ ਮਰ ਜਾਂਗੇ, ਰੋਜ਼ ਉੱਥੇ ਮਿਲਦੇ ਆ ਆਪਾਂ।
ਉਹ ਯਾਰ ਤੇਰੇ ਪੈਸੇ ਦੁੱਧ ਪੀਂਦੇ ਆ, ਜਾਂ ਤਾਂ ਮੈਂ ਦੱਬਦਾ ਹੋਵਾਂ ਪੈਸੇ, ਤੇਰੇ ਚੱਕਰ ਵਾਲੀ ਗੱਲ ਹੀ ਨਹੀਂ ਕੋਈ। ਜਾ ਯਾਰ।
ਕੱਲਾ ਦੁੱਧ ਹੀ ਪੀ ਜਾਂਦੇ ਆ ਬਈ ਯਾਰ, ਕਿੰਨਾ ਟਾਈਮ ਹੋ ਗਿਆ। ਪਹਿਲਾਂ ਤੂੰ ਮਹੀਨਾ ਪਿੰਡ ਚੋਂ ਗਾਇਬ ਹੋ ਗਿਆ ਯਾਰ, ਮੈਂ ਮਗਰ ਮਗਰ ਇੱਥੇ ਗੇੜੇ ਮਾਰ ਮਾਰ ਮੈਂ ਚੱਪਲਾਂ ਤੋੜਦੇ ਆ ਦੋ ਤਾਂ ਰਿਲੈਕਸ ਹੁੰਦੀਆਂ।
ਉਹ ਗਾਇਬ ਕਾਹਨੂੰ ਹੋ ਗਿਆ ਯਾਰ, ਅਸੀਂ ਘੁੰਮਣ ਜਾ ਵੜੇ ਸੀਗੇ ਇੱਧਰ ਆਪਣਾ ਕੁੱਲੂ ਵੱਲੇ, ਉਹ ਮੁੰਡੇ ਨੇ ਨਾਲ ਦੇ ਨੇ ਭੈਣ ਚੋਦ ਨੇ ਗੱਡੀ ਮਾਰੀ ਮੋਟਰਸਾਈਕਲ 'ਚ, ਉਹਦੀ ਮੌਤ ਹੋ ਗਈ ਮੋਟਰਸਾਈਕਲ ਵਾਲੇ ਦੀ, ਉੱਥੇ ਹੀ ਵਿੱਚ ਤੂੰ ਹੋਈ ਸੀ ਮੇਰੇ ਸਾਲ ਦਾ ਮਸਾਂ ਖੜਾ ਛੜਾ ਕੇ ਉੱਥੋਂ ਆਇਆ, ਸੱਤ ਅੱਠ ਲੱਖ ਰੁਪਇਆ ਉੱਥੇ ਖਰਾਬ ਹੋ ਗਿਆ ਬਿਨਾਂ ਗੱਲ ਤੋਂ ਨੱਕਾ ਹੀ।
ਹੂੰ ਜਰਾ ਸੱਤ ਅੱਠ ਤੂੰ ਪੜਿਆਗਾ, ਤੂੰ ਕੁੱਲੂ ਮਨਾਲੀਆਂ ਨੀ ਕੀ ਜਾਣਦਾਗਾ, ਦੁੱਕੀ ਤੇਰੀ ਜੇਬ 'ਚ ਹੈ ਨਹੀਂਗੀ। ਮਾਰੀ ਜੰਨਾ ਭਕਾਈ ਤੂੰ ਮੇਰੀ ਮੋੜ ਜਿਹੜਾ ਘੁੰਮਣ ਫਿਰਦਾ ਤੇ ਚੋਜ ਕਰ।
ਮੈਂ ਤਾਂ ਸਾਈਡ ਤੇ ਬੈਠਾ ਸੀ ਗੱਡੀ ਦੇ, ਗੱਡੀ ਦਾ ਦੂਜਾ ਮੁੰਡਾ ਚਲਾਉਂਦਾ ਸੀਗਾ, ਲੁਧਿਆਣੇ ਤੋਂ ਸੀ।
ਭਾਵੇਂ ਚਲਾਉਂਦਾ ਸੀ ਨਾ ਚਲਾਉਂਦਾ ਸੀ, ਗਿਆ ਤਾਂ ਹੈਗਾ ਹੀ ਉੱਥੇ ਵੀ ਪੰਜਾਹ ਹਜ਼ਾਰ ਸੱਠ ਹਜ਼ਾਰ ਫੂਕ ਹੀ ਆਇਆ ਹੋਏਗਾ।
ਉਹ ਯਾਰ
ਮੇਰੇ ਮੋੜ ਦਿੰਦਾ, ਵਿਆਜ ਮੋੜ ਦਿੰਦਾ ਮੇਰਾ।
ਚੱਲ ਕੋਈ ਨਹੀਂ, ਤੇਰੇ ਪੈਸੇ ਤੈਨੂੰ ਮੈਂ ਕਿਹਾ ਮਿਲ ਜਾਣਗੇ, ਜ਼ਮੀਨ ਦਾ ਕਰੀ ਜਾਂਦਾ ਗਾ, ਇੱਕ ਅੱਧੇ ਦਿਨ ਚ ਰਜਿਸਟਰੀ ਹੋ ਜੂਗੀ, ਪੈਸੇ ਆ ਜਾਣਗੇ, ਤੂੰ ਆਪਦੇ ਵਾਸਤੇ ਫੜ ਲਈ ਆਪਦੇ ਆ ਕੇ ਦੁੱਧ ਧਰ ਕੇ।
ਯਾਰ ਮੇਰੀ ਗੱਲ ਸੁਣ ਲਾ, ਬਾਹਲੀਆਂ ਗੱਲਾਂ ਦੀ ਤਾਂ ਲੋੜ ਨਹੀਂ।
ਹੂੰ
ਇਹ ਤੋਂ ਬਾਅਦ ਮੈਂ ਸੱਦੂ ਤੈਨੂੰ ਸਰਪੰਚ ਦੇ ਅੜੀ, ਫੇਰ ਪਊ ਆਪਣਾ ਫਰਕ ਪਿਆ।
ਹੂੰ
ਤੈਨੂੰ ਸਿੱਧੀ ਗੱਲ ਆ, ਬਹੁਤ ਵਾਰੀ ਪਿਆਰ ਨਾਲ ਤੈਨੂੰ ਮੈਂ ਕਹਿ ਕੇ ਦੇਖ ਲਿਆ, ਠੀਕ ਆ? ਨਹੀਂ ਮੈਨੂੰ ਜ਼ਮੀਨ ਦੀ ਛੱਡ ਦੇ, ਬਸ ਇੱਧਰਲੇ ਪਾਸੇ ਕਰਾ ਦੇ, ਬਟ ਗੱਲਾਂ ਦੋ ਹੀ ਆ, ਨਾ ਇੱਧਰ ਦੀ ਨਾ ਉੱਧਰ ਦੀ।
ਤੈਨੂੰ ਤੂੰ ਮੈਨੂੰ ਇੱਕ ਦੋ ਦਿਨ ਦੇ।
ਕੀ ਦੋ ਦਿਨ ਦੇ ਦੇ ਯਾਰ, ਪਹਿਲਾਂ ਟੱਪ ਗਿਆ ਤੂੰ ਮਹੀਨਾ, ਮੁੜ ਕੇ ਛੇ ਮਹੀਨੇ ਫੇਰ ਟੱਪ ਗਿਆ। ਜਦੋਂ ਮੈਂ ਘਰੇ ਆਉਣਾ ਮੂਹਰੇ ਤੇਰੀ ਮਾਂ ਨੂੰ ਤੇ ਪਿਓ ਨੂੰ ਕਰ ਜਾਣਾ, ਨਾ ਇਹਨਾਂ ਨੂੰ ਕੁਛ ਪਤਾ ਨਾ ਲੈਣਾ ਨਾ ਦੇਣਾ, ਨਾ ਮੈਂ ਇਹਨਾਂ ਨੂੰ ਕੁਛ ਦੱਸ ਸਕਦਾ ਯਾਰ। ਤੂੰ ਤਾਂ ਜਮਾਂ ਹੀ ਝੁੱਗਾ ਚੱਕੀ ਫਿਰਦਾ ਬਾਈ।
ਉਹ ਬੁੜੇ ਬੁੜੇ ਦਾ ਤਾਂ ਰੋਲ ਹੀ ਨਹੀਂ ਇਹਦੇ ਵਿੱਚ ਯਾਰ, ਪੈਸੇ ਤੇ ਇੱਥੋਂ ਮੈਂ ਫੜਿਆ, ਮੈਂ ਤੇਰੇ ਪੈਸੇ ਮੋੜਨੇ ਆ, ਮੈਂ ਤਾਂ ਇਹਨਾਂ ਨੂੰ ਦੱਸਦਾ ਨਹੀਂ ਮੈਂ ਕਾਹਦੇ ਵਾਸਤੇ ਟੈਨਸ਼ਨ ਲੈ ਜਾਣਗੇ, ਐਵੇਂ ਵੱਡਾ ਸਰੀਰ ਆ ਯਾਰ, ਮੈਂ ਤਾਂ ਬਾਹਲੇ ਪਾਸੇ ਕਰਜ਼ਈ ਹੋਇਆ ਪਿਆ ਭੈਣ ਦੇ ਯਾਰ।
ਉਹ ਬਈ ਉਦੋਂ ਤਾਂ ਯਾਰ ਜਦੋਂ ਪੰਗੇ ਲਵਾਂਗੇ ਉਦੋਂ ਆਹੀ ਹੋਊਗਾ, ਸੌ ਹੱਥ ਰੱਸਾ ਸਿਰੇ ਤੇ ਗੰਢ ਆ ਯਾਰ, ਠੀਕ ਆ?
ਹੂੰ
ਨਹੀਂ ਤਾਂ ਮੈਂ ਤੇਰਾ ਟਰੈਡ ਜਾ ਖੋਲੂੰ ਅੱਠ ਸੌ ਪਚਵੰਜਾ ਲੈ ਜਿਹੜਾ ਤੂੰ ਨਵਾਂ, ਫੇਰ ਕਹੇਗਾ ਵੀ ਐਂ ਕਰ ਗਿਆ, ਠੀਕ ਆ?
ਹੂੰ ਹੂੰ
ਦੂਜੀ ਗੱਲ ਆਏ ਆ, ਲੰਘਣ ਮੈਂ ਤੈਨੂੰ ਕਿਸੇ ਪਾਸੇ ਦਿੰਦਾ ਨਹੀਂ ਹੁਣ, ਜਾਂ ਜ਼ਮੀਨ ਲਿਖਾ ਦੇ, ਨਹੀਂ ਮੈਂ ਸਰਪੰਚ ਨੂੰ ਲਿਆ ਕੇ ਇੱਥੇ ਮਿੱਟੀ ਪੱਟੂੰਗਾ। ਜਿਹੜੀ ਗੱਲ ਸੁਣ ਲਾ।
ਉਹ ਯਾਰ ਤੂੰ ਇੰਨਾ ਕੂਰਾ ਕਿਉਂ ਹੋਇਆ ਖੜਾ? ਮੈਂ ਤੈਨੂੰ ਕਹੀ ਜਾਂਦਾ ਵੀ ਦੋ ਦਿਨ ਦਾ ਟਾਈਮ ਤਾਂ ਦੇ ਮੈਨੂੰ, ਗੱਲ ਕਰੀ ਜਾਂਦਾ, ਮੈਂ ਤੇਰਾ ਮਸਲਾ ਹੱਲ ਕਰਕੇ ਦੂੰ ਕਿਤੇ ਨਾ ਕਿਤੇ, ਚਾਹੇ ਕਾਲੇ ਚੋਰ ਤੋਂ ਲੈ ਕੇ ਦੇਵਾਂ ਤੈਨੂੰ ਪੈਸੇ ਮਿਲੂ।
ਬਸ ਯਾਰ ਦੋ ਦਿਨ ਆ ਤੇਰੇ, ਬਸ ਦੋ ਦਿਨ ਆ ਤੇਰੇ ਕੋਲੇ, ਇਹ ਤੋਂ ਬਾਅਦ ਆਪਦੀ ਪੜ੍ਹੀ ਵਿਚਾਰੇਗਾ ਗਾੜੀ ਤੂੰ।
ਚੱਲ ਕੋਈ ਨਹੀਂ, ਠੀਕ ਆ, ਚਾਹ ਪਾਣੀ।
ਉਹ ਬਸ ਯਾਰ ਚਾਹ ਪਾਣੀ ਨੂੰ।
ਐਂ ਤਾਂ ਯਾਰ ਕਿੱਥੇ ਯਾਰ ਸਿਆਪੇ 'ਚ ਫਸੀ ਆ ਜਾਣ। ਮੈਂ ਬੁਲਬੁਲ ਨਾਲ ਕਰਨੀ ਪਊ ਗੱਲ, ਹੋਰ ਹੁਣ ਕਿੱਥੋਂ ਦੇ ਕਿਹਨੂੰ ਬਾਹਣ ਤਾਂ ਸਾਰਾ ਭੈਣ ਚੋ ਗਹਿਣੇ ਕਰੀ ਬੈਠੇ। ਹੁਣ ਜੇ ਕੀ ਕਿਹਦਾ ਨਹੀਂ ਮਿਲਣਾ, ਇਹ ਕਿਹੜਾ ਉਹਨੀ ਚੱਕ ਲੂਗੀ। ਉਹ ਚੱਕ ਲਾ।
ਹੈਲੋ।
ਹੈਲੋ,
ਹਾਂ ਰਾਜ।
ਕਿਵੇਂ ਆ?
ਵਧੀਆ, ਤੂੰ ਸੁਣਾ।
ਉਹ ਮੈਂ ਤਾਂ ਕੀ ਸੁਣਾਵਾਂ ਯਾਰ, ਭੈਣ ਨਾਲ ਕੜੀਕੀ 'ਚ ਫਸੀ ਖੜੀ ਆ ਜਾਨ, ਕਿਸੇ ਪਾਸੇ ਦੀ ਛਡਾ ਦੇ।
ਹੁਣ ਕੀ ਗੱਲ ਹੋ ਗਈ?
ਉਹ ਯਾਰ ਪੈਸੇ ਫੜੇ ਸੀਗੇ ਇੱਥੋਂ ਸੱਤ ਅੱਠ ਲੱਖ ਰੁਪਈਆ ਇੱਥੋਂ ਪਿੰਡੋਂ।
ਹਾਂ।
ਉਹ ਮੈਂ ਪਹਿਲਾਂ ਘਰੋਂ ਟਲ ਗਿਆ ਪੰਜ ਸੱਤ ਦਿਨ ਯਾਰ, ਆਸੇ ਪਾਸੇ ਹੋ ਗਿਆ, ਤੇ ਉਹ ਬੁੜਾ ਬੁੜੀ ਕੋਲੇ ਵੀ ਹੁਣ ਘਰੇ ਹੁਣ ਕੀ ਬੋਲਣਾ, ਹੁਣ ਘਰੇ ਪਤਾ ਵੀ ਨਹੀਂ ਹੁਣ ਮੰਮੀ ਡੈਡੀ ਨੂੰ ਤਾਂ ਹਨਾ।
ਹੂੰ।
ਤੇ ਤਾਂ ਕਰਕੇ ਮੈਂ ਤੈਨੂੰ ਕਹਿ ਰਿਹਾ ਸੀ ਵੀ ਦਸ ਕੁ ਲੱਖ ਰੁਪਏ ਦਾ ਜੁਗਾੜ ਕਰਕੇ ਦੇ ਕਿਸੇ ਨਾ ਕਿਸੇ ਪਾਸੋਂ ਕਰਕੇ, ਨਹੀਂ ਐਵੇਂ ਮੈਨੂੰ ਭੈਣ ਦੇ ਯਾਰ ਦਾ ਫਾਹਾ ਲੈ ਕੇ ਮਰਨਾ ਪਊ ਇੱਥੇ।
ਮੇਰੀ ਗੱਲ ਸੁਣ ਲਾ, ਮੇਰੇ ਕੋ ਕਿ ਇੱਥੇ ਪੈਸੇ ਦਾ ਪੇੜ ਲੱਗਿਆ ਹੋਇਆ ਜਿਹੜਾ ਮੈਂ ਦਸ ਲੱਖ ਤੈਨੂੰ ਹੁਣੀ ਫੜਾ ਦਾਂ? ਕਮਾਲ ਕਰੀ ਜਾਂਦਾ ਤੂੰ।
ਉਹ ਤੂੰ ਤਾਂ ਕਰ ਹੀ ਸਕਦੀ ਆ ਹੱਲ ਸਾਰਾ ਕੁਛ ਹੁੰਦੇ ਸੁੰਦੇ। ਮੈਂ ਤੇਰਾ ਵਿਆਹ ਦੇਖ ਲੈ ਕਿੱਡੇ ਸਰਦੇ ਵਰਦੇ ਘਰੇ ਕੀਤਾ ਸੀ, ਕਿਹਾ ਸੀ ਤੈਨੂੰ ਵੀ ਉੱਥੇ ਕਰਾ ਲਾ ਤੂੰ।
ਜੇ ਜੇ ਸਰਦੇ ਵਰਦੇ ਘਰ 'ਚ ਮੇਰਾ ਵਿਆਹ ਹੋ ਗਿਆ ਤੇ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਸਾਰੇ ਪੈਸੇ ਉਹ ਮੈਨੂੰ ਹੀ ਫੜਾਉਂਦੇ ਹੋਣਗੇ, ਹਿਸਾਬ ਕਿਤਾਬ ਮੇਰੇ ਹੱਥ 'ਚ ਥੋੜ੍ਹੀ ਹੈ। ਨਾਲੇ ਜਿਹੜਾ ਮੈਂ ਤੈਨੂੰ ਕੰਮ ਕਿਹਾ ਉਹ ਤਾਂ ਪਹਿਲਾਂ ਕਰ ਦੇ, ਤੈਨੂੰ ਪੈਸੇ ਦੇਣ ਦੀ ਪੈ ਗਈ।
ਉਹ ਯਾਰ ਉਹ ਤਾਂ ਮੈਂ ਤੇਥੋਂ ਭੱਜਾਂ ਕਿਤੇ, ਜਿਹੜੀ ਗੱਲ ਤੂੰ ਤੈਨੂੰ ਕਹੀ ਜਾਂਦਾ ਆਕਾਸ਼ ਦਾ ਕੰਮ ਕਰ ਦੂੰਗਾ ਮੈਂ, ਕੋਈ ਚੱਕਰ ਵਾਲੀ ਗੱਲ ਨਹੀਂ। ਤੂੰ ਕਰਾ ਐਤਕੀ ਤਾਂ ਲੱਤ ਕਢਾ ਦੇ ਮੇਰੀ ਇਸ ਵਾਰ ਤਾਂ। ਉਹ ਕਹਿੰਦਾ ਨਹੀਂ ਮੈਂ ਬਾਣ 'ਚ ਵੜੂੰਗਾ ਯਾਰ, ਬਾਣ 'ਚ ਕਿਵੇਂ ਵੜਨ ਦੇਊਂਗਾ ਮੈਂ ਦੱਸ, ਉੱਥੇ ਵੱਢ ਟੁੱਕ ਹੋ ਜੂਗੀ।
ਫਿਰ ਹੁਣ ਇਹਦੇ 'ਚ ਮੈਂ ਕੀ ਕਰ ਸਕਦੀ ਹਾਂ ਯਾਰ, ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਸਿੱਧੀ ਜਿਹੀ ਗੱਲ ਹੈ। ਜਿੰਨੇ ਪੈਸੇ ਸੀਗੇ ਮੈਂ ਤੈਨੂੰ ਸਾਰੇ ਫੜਾ ਤੇ, ਪਹਿਲਾਂ ਮੇਰਾ ਕੰਮ ਕਰ ਦੇ, ਨਹੀਂ ਤਾਂ ਮੈਂ ਤੇਰਾ ਮਤਲਬ ਪੈਸੇ ਦਾ ਜੁਗਾੜ ਕਰ ਦਾਂਗੀ, ਕੋਈ ਚੱਕਰ ਨਹੀਂ ਹੈਗਾ, ਪਰ ਤੂੰ ਮੇਰਾ ਕੰਮ ਪਹਿਲੇ ਕਰ ਦੇ।
ਅੱਛਾ, ਤੂੰ ਆਪਦੀ ਪਹਿਲ ਰੱਖਦੀ ਆ ਹਰ ਵਾਰ, ਹੈਂ? ਮੇਰੀ ਮਜਬੂਰੀ ਨਹੀਂ ਸਮਝਦੀ?
ਤੈਨੂੰ ਜਦੋਂ ਪਤਾ ਮੈਂ ਆਪਣੀ ਪਹਿਲ ਰੱਖਦੀ ਹਾਂ, ਫਿਰ ਤੂੰ ਕਿਉਂ ਬਕਵਾਸ ਕਰਦਾ ਹੁੰਦਾ ਮੇਰੇ ਨਾਲ?
ਉਹ ਪਹਿਲ ਤਾਂ ਤੂੰ ਰੱਖਦੀ ਆ, ਇਸ ਵਾਰ ਮੇਰੀ ਵੀ ਸੁਣ ਲੈ ਇੱਕ ਵਾਰੀ ਯਾਰ। ਮੈਂ ਸਾਰੇ ਕੰਮ ਤੂੰ ਤੂੰ ਪਹਿਲਾਂ ਐਂ ਦੱਸ ਵੀ ਕੋਈ ਕੰਮ ਤੋਂ ਭੱਜਾਂ?
ਇਹ ਤੋਂ ਪਹਿਲਾਂ ਮੈਂ ਤੇਰੇ ਸਾਰੇ ਕੰਮ ਕਰੇ ਨੇ, ਠੀਕ ਹੈ? ਐ ਨਹੀਂ ਹੈਗਾ ਵੀ ਮੈਂ ਤੇਰੇ ਕੋਈ ਕੰਮ ਨਹੀਂ ਕਰਿਆ ਹੈਗਾ।
ਬਸ ਫਿਰ ਤੂੰ ਮੇਰਾ ਕਰਦੇ ਹੁਣ ਆਹ ਕੰਮ ਤਾਂ ਇੱਕ ਤਾਂ ਕਰ ਯਾਰ।
ਇੱਕ ਹੱਥ ਨਾਲ ਲਓ ਤੇ ਦੂਜੇ ਹੱਥ ਨਾਲ ਤੁਸੀਂ ਕੰਮ ਕਰੋ, ਠੀਕ ਹੈ?
ਕਮਾਲ ਦੀ ਗੱਲ ਆ ਯਾਰ, ਤੂੰ ਸਮਝਦੀ ਕਿਉਂ ਨਹੀਂ ਗੱਲ ਨੂੰ? ਮੈਂ ਤੈਨੂੰ ਕਹੀ ਜਾਂਦਾ ਆਕਾਸ਼ ਦਾ ਕੰਮ ਕਰ ਦੂੰਗਾ, ਪ੍ਰੋਮਿਸ ਕਰਦਾ ਤੇਰੇ ਨਾਲ, ਤੇਰੀ ਸਹੁੰ ਬਸ।
ਆਕਾਸ਼ ਦਾ ਕੰਮ ਹਜੇ ਪਹਿਲਾਂ ਨਹੀਂ ਕਰਨਾ, ਮੈਂ ਤੈਨੂੰ ਕਿਹਾ ਹੈ ਵੀ ਜਿਹੜਾ ਘਰ ਦਾ ਵਾਰਿਸ ਹੈ ਉਹਨੂੰ ਪਹਿਲੇ ਖਤਮ ਕਰ। ਤੂੰ ਕਿਉਂ ਨਹੀਂ ਮੰਨਦਾ? ਤੇਰੇ ਦਿਮਾਗ 'ਚ ਪੱਲੇ ਨਹੀਂ ਪੈਂਦੀ ਗੱਲ।
ਉਹ ਯਾਰ ਚੱਲ ਕੋਈ ਨਾ, ਸਾਰੇ ਹੱਲ ਕਰ ਦੂੰਗਾ। ਕਿਰਾ ਤੂੰ ਹੁਣ ਦਸ ਲੱਖ ਰੁਪਇਆ ਕਰਦੀ ਆ ਮੈਨੂੰ ਕਿਸੇ ਪਾਸੋਂ ਐਡਜਸਟਮੈਂਟ, ਮੈਨੂੰ ਐਂ ਦੱਸ ਦੇ ਲਾਸਟ।
ਮੇਰੀ ਗੱਲ ਸੁਣ, ਉਹਨਾਂ ਨੂੰ ਹਜੇ ਰੋਕ ਲਾ, ਇੰਨੇ ਦਿਨ ਰੋਕੇ ਹੀ ਹੈ ਨਾ ਪੈਸੇ ਵਾਸਤੇ। ਉਹਨੂੰ ਕਿਹਾ ਥੋੜਾ ਦੋ ਦਿਨ 'ਚ ਮੇਰੇ ਤੋਂ ਕੁਛ ਨਹੀਂ ਹੋਣਾ, ਸਿੱਧੀ ਜਿਹੀ ਗੱਲ ਹੈ।
ਦੋ ਦਿਨ ਦਾ ਟਾਈਮ ਦਿੱਤਾ ਉਹਨੂੰ। ਕਮਾਲ ਦੀ ਗੱਲ ਆ ਯਾਰ, ਮੈਂ ਤੈਨੂੰ ਕਹੀ ਨਾ ਮੈਂ ਹੁਣੇ ਕਰਨ ਨੂੰ ਤਿਆਰ ਆ ਕੰਮ ਜਿਹੜਾ ਤੂੰ ਕਹੀ ਜਾਂਦੀ ਆ ਮੈਨੂੰ, ਤੂੰ ਕਹਿੰਦੀ ਆ ਦੋ ਦਿਨ ਚ ਵੀ ਨਹੀਂ ਹੱਲ ਹੁੰਦਾ ਤੇਥੋਂ, ਇਹਦਾ ਫਿਰ ਬੁਲਬੁਲ ਬੰਦਿਆਂ ਵਾਲੀ ਗੱਲ ਨਹੀਂ ਤੇਰੀ।
ਤੂੰ ਮੇਰੀ ਗੱਲ ਸੁਣ ਲੈ ਪਹਿਲੇ, ਤੂੰ ਮੇਰਾ ਕੰਮ ਕਰ ਦੇ, ਮੈਂ ਤੇਰਾ ਕਿਤੋਂ ਨਾ ਕਿਤੋਂ ਪੈਸੇ ਦਾ ਹੱਲ ਕਰ ਦਾਂਗੀ, ਚਾਹੇ ਮੈਨੂੰ ਉੱਥੇ ਜਾ ਕੇ ਚੋਰੀ ਕਰਨੀ ਪੈ ਜੇ ਉਹਨਾਂ ਦੇ ਘਰੇ।
ਚੋਰੀ ਕਰਨ ਦੀ ਤੈਨੂੰ ਕੀ ਲੋੜ ਆ? ਸਾਰਾ ਕੁਝ ਤੇਰੇ ਕੋਲ ਹੈਗਾ, ਗੋਲਡ ਹੀ ਪਿਆ ਹੋਊ ਤੇਰੇ ਕੋਲੇ ਪੰਜ ਚਾਰ ਲੱਖ ਰੁਪਏ ਦਾ ਤਾਂ ਮੈਨੂੰ ਪਤਾ ਹੈਗਾ, ਪੰਜ ਸੱਤ ਲੱਖ ਰੁਪਏ ਤੇਰੇ ਕੋਲੇ ਊਂ ਪਿਆ ਹੋਊਗਾ ਵਾਧੂ ਸੋਨਾ।
ਫਿਰ ਉਹ ਤੇਰੇ ਵਾਸਤੇ ਥੋੜੀ ਰੱਖਿਆ ਮੈਂ, ਤੇਰੇ ਵਾਸਤੇ ਥੋੜੀ ਰੱਖਿਆ।
ਹੂੰ। ਅੱਛਾ।
ਜਿਹੜਾ ਮੈਂ ਤੈਨੂੰ ਰਾਣੀ ਹਾਰ ਪਹਿਲੇ ਦਿੱਤਾ ਸੀਗਾ, ਉਹ ਪੰਜ ਛੇ ਲੱਖ ਦਾ ਸੀਗਾ, ਉਹ ਤੂੰ ਖਾ ਗਿਆ ਹੈ। ਉਹਦੇ 'ਚ ਮੈਨੂੰ ਕੋਈ ਹਿੱਸਾ ਨਹੀਂ ਦਿੱਤਾ ਹੈਗਾ। ਹਜੇ ਤੂੰ ਕਹਿੰਦਾ ਮੈਂ ਤੇਰਾ ਕੋਈ ਕੰਮ ਹੀ ਨਹੀਂ ਕਰਦੀ ਹੈਗੀ, ਕਮਾਲ ਕਰੀ ਜਾਂਦਾ ਤੂੰ।
ਤੂੰ ਰਾਣੀ ਹਾਰ ਨੂੰ ਰੋਨੀ ਆ ਯਾਰ, ਮੈਂ ਭੈਣ ਚੋ ਤੇਰੇ ਪਿੱਛੇ ਆਪਦੀ ਜ਼ਿੰਦਗੀ ਤਬਾਹ ਕਰ ਲਈ। ਦੇਖ ਲੈ ਸੀਰੀ ਮੈਂ ਰਲ ਗਿਆ ਹੈਂ, ਕਿੰਨੇ ਠੇਡੇ ਤੋਂ ਠੋਕਰਾਂ ਮੈਂ ਖਾ ਗਿਆ, ਤੂੰ ਹਜੇ ਕਹੀ ਜਾਂਦੀ ਆ ਰਾਣੀ ਹਾਰ ਮੁਰੀ ਅੜੀ ਫਿਰਦਾ ਹਜੇ ਭੈਣ।
ਫਿਰ ਤੂੰ ਮੈਨੂੰ ਸੁਣਾਉਣਾ ਕਿਉਂ ਆ? ਪਿਆਰ ਤਾਂ ਤੈਨੂੰ ਮੈਂ ਵੀ ਕੀਤਾ, ਤੂੰ ਵੀ ਕੀਤਾ ਮੈਨੂੰ, ਫਿਰ ਗੱਲਾਂ ਕਾਹਦੀਆਂ ਨੇ?
ਸੁਣਾਈ ਤਾਂ ਤੂੰ ਜਾਂਦੀ ਆ ਕਿ ਰਾਣੀ ਹਾਰ ਦਿੱਤਾ ਜਾਂ ਉਹ ਦਿੱਤਾ ਉਹ ਦਿੱਤਾ, ਮੈਂ ਭੈਣ ਚੋ ਜ਼ਿੰਦਗੀ ਝੋਕਤੀ ਤੇਰੇ ਪਿੱਛੇ, ਕਮਾਲ ਦੀ ਗੱਲ ਆ ਯਾਰ ਬੁਲਬੁਲ ਤੂੰ ਆ।
ਮੈਂ ਵੀ ਜ਼ਿੰਦਗੀ ਆਪਣੀ ਖਰਾਬ ਕਰੀ ਹੈ ਤੇਰੇ ਪਿੱਛੇ, ਠੀਕ ਹੈ?
ਉਹ ਯਾਰ ਤੂੰ ਮੈਨੂੰ ਲਾਸਟ ਦੱਸ ਵੀ ਪੈਸਿਆਂ ਦਾ ਹੱਲ ਕਰਨਾ ਕਿ ਨਹੀਂ ਕਰਨਾ, ਬਸ ਬਾਹਲਾ ਬਕਵਾਸ ਨਾ ਕਰ।
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਕਿਹਾ ਨਾ ਪਹਿਲੇ ਘਰ ਦੇ ਵਾਰਸ ਨੂੰ ਖਤਮ ਕਰ। ਜਿਹੜੀ ਜ਼ਮੀਨ ਹੋਊਗੀ ਉਹ ਬਾਕੀ ਕੁੜੀਆਂ ਦੇ ਨਾਮ ਹੋ ਜੂਗੀ, ਤੇ ਜਿਹੜੀ ਆਪਣੀ ਕੁੜੀ ਦੇ ਨਾਮ ਜ਼ਮੀਨ ਹੋਊਗੀ ਨਾ, ਉਹਦੇ 'ਚ ਹਿੱਸਾ ਕੱਢ ਕੇ ਨਾ ਉਸ ਪੈਸੇ ਦਾ ਮੈਂ ਤੈਨੂੰ ਹੱਲ ਕਰਕੇ ਦੇ ਦਾਂਗੀ।
ਉਹ ਚੱਲ ਇਹ ਤਾਂ ਮੈਂ ਤੇਰੀ ਗੱਲ ਸਮਝਦਾ ਗਾ ਵੀ ਮੈਂ ਵਾਰਸ ਨੂੰ ਖਤਮ ਕਰ ਦੂੰਗਾ, ਚੱਲ ਨਾਲੇ ਲਾਡੀ ਨੂੰ ਮਾਰ ਦੂੰਗਾ ਹੈਂ।
ਹਾਂ।
ਮੇਰੀ ਗੱਲ ਸੁਣ ਧਿਆਨ ਨਾਲ, ਤੈਨੂੰ ਉਹਨਾਂ ਨੇ ਘਰੋਂ ਧੱਕੇ ਮਾਰ ਮਾਰ ਕੇ ਬਾਹਰ ਕੱਢਤਾ ਯਾਰ, ਇਹ ਤੋਂ ਬਾਅਦ ਤੂੰ ਜਾ ਕੇ ਉੱਥੇ ਕਿਵੇਂ ਬਸੇਂਗੀ, ਕਿਹੜੇ ਮੂੰਹ ਨਾਲ ਜਾਵੇਂਗੀ ਤੂੰ ਉੱਥੇ? ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ।
ਇਹ ਮੇਰੀ ਸਿਰਦਰਦੀ ਹੈ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਜਿਹੜੀ ਕੰਮ ਦੀ ਟੈਨਸ਼ਨ ਲੈਣੀ ਹੈ ਨਾ, ਤੂੰ ਉਹ ਕੰਮ ਕਰ ਦੇ ਪਹਿਲਾਂ।
ਠੀਕ ਆ ਚੱਲ ਕੋਈ ਗੱਲ ਨਹੀਂ, ਲਾਉਣਾ ਫਿਰ ਮੈਂ ਜੁਗਾੜ ਕਰਦਾ ਹੱਲ।
ਚੰਗਾ।
ਠੀਕ। ਲੈ ਵੀ ਇਹ ਕੰਮ ਤਾਂ ਹੁਣ ਕਰਨਾ ਹੀ ਪਊਗਾ ਜੇ ਆਪਦੀ ਜਾਨ ਛਡਾਉਣੀ ਆ ਤਾਂ, ਨਹੀਂ ਲੋਕ ਖਾ ਜਾਣਗੇ ਮਾਸ ਵੜ ਵੜ ਭੈਣ ਦੇ ਯਾਰ ਦੇ ਦਾ। ਚੱਲ ਪਹਿਲਾਂ ਤਾਂ ਵਾਰਸ ਦੇਖਦਾ ਇਹਨਾਂ ਦਾ ਕਿਹੜਾ ਵਾਰਸ, ਇਹ ਹੀ ਕਰਦਾ।